ਆਖੇ ਵੀਰੇ ਚਾਹ ਪੀ ਕੇ ਜਾਈਂ ਵੀਰੇ, ਠੀਕ ਹੈ। ਇੱਕ ਤਾਂ ਮੈਨੂੰ ਇਸ ਗੱਲੋਂ ਬੜੀ ਸ਼ਰਮ ਆਉਂਦੀ ਹੈ ਵੀ ਵੀਰਾ ਸ਼ਬਦ ਜਿਹੜਾ ਨਾ, ਵੀਰਾ ਤੇ ਰੱਖੜੀ, ਇਹ ਦੋ ਸ਼ਬਦ ਆਸ਼ਕ ਲੋਕਾਂ ਨੇ ਬਦਨਾਮ ਕਰਤੇ, ਮਿੱਟੀ ਪੱਟਦੀ ਇਹਨਾਂ ਸ਼ਬਦਾਂ ਦੀ। ਇਹ ਮੇਰਾ ਭਰਾ ਹੈ, ਇਹ ਮੇਰਾ ਮੂੰਹ ਬੋਲਿਆ ਭਰਾ ਹੈ, ਮੈਂ ਇਹਦੇ ਰੱਖੜੀ ਬੰਨ੍ਹਦੀ ਹੈ, ਇਹ ਮੇਰਾ ਧਰਮ ਦਾ ਭਰਾ ਹੈ।
ਅੱਛਾ,
ਉਹ ਤੇਰੇ ਗਾਮਾਂ ਦੇ ਵਿੱਚ ਮੇਰਾ ਪੁੱਤ ਵੈਲੀ ਬਣਾਤਾ ਨਹੀਂ। ਮੈਨੂੰ ਤਾਂ ਅੱਗੇ ਦੁੱਖ ਸੀਗਾ ਵੀ ਮੇਰਾ ਪੁੱਤ ਇੱਕ ਸੀਗਾ ਤੇ ਇੰਨਾ ਸੀਗਾ ਜੱਗ ਸਲਾਉਂਦਾ, ਤੇ ਹੁਣ ਇਹਦੀ ਬੂਥੀ ਵੇਖ ਕੇ ਇਹੋ ਜਿਹੀ ਸੁੱਕੇ ਝਵਾਰੇ ਵਰਗੀ ਕਰਤੀ।
ਹਾਂ, ਬੈਠਾ ਰਹਿੰਦਾ ਉਹ ਕੌਲੇ ਨਾਲ। ਹਾਂ,
ਮੈਂ ਵੀਰ ਜੀ ਤੁਹਾਨੂੰ ਕੀ ਦੱਸਾਂ, ਮੇਰੇ ਪੁੱਤ ਦੀ ਤੁਸੀਂ ਸ਼ਕਲ ਦੇਖਦੇ ਕਿਵੇਂ ਹੋਈ ਪਈ ਆ, ਕੀ ਇਹਦਾ ਹਾਲ ਕਰਤਾ ਇਹਨੇ 4 ਸਾਲਾਂ 'ਚ।
ਗੱਲਾਂ ਬਣਾਉਂਦੀ ਰਹਿੰਦੀ ਆ, ਗੱਲਾਂ ਬਣਾਉਂਦੀ ਰਹਿੰਦੀ ਇਹ। ਨਹੀਂ ਤੂੰ ਚੰਗੀ ਆ?
ਮੈਂ ਤਾਂ ਸਭ ਤੋਂ ਮਾੜੀ ਆ ਗਈ, ਤੇਰੇ ਵਰਗੀ ਨਾਲ ਵਾਹ ਪੈ ਗਿਆ ਮੇਰਾ।
ਨਹੀਂ ਤੂੰ ਤੀਜੇ ਕੁ ਦਿਨੋਂ ਤੁਰ ਕੇ, ਨਹੀਂ ਮੈਨੂੰ ਤਾਂ ਕੱਲੀ ਨੂੰ ਘਰੇ ਛੱਡ ਜਾਣੀ ਤੇ ਆਪ ਤੂੰ ਸ਼ਹਿਰੀ ਬਜ਼ਾਰੀ ਤੁਰੀ ਫਿਰਦੀ ਰਹਿਣੀ।
ਮੈਂ ਸ਼ਹਿਰੀ ਬਜ਼ਾਰੀ ਨਿੱਤ
ਉਹ ਬੱਸ ਕਰੋ,
ਹਾਂ,
ਜਾਂਦੀ ਹੁੰਦੀ,
ਉਹ ਬੱਸ ਕਰੋ, ਉਹ ਬੱਸ ਕਰ,
ਚੁੱਪ ਕਰ ਜਾ ਤੂੰ,
ਤੇਰੇ
ਕੋਈ ਨਹੀਂ, ਕੋਈ
ਚੁੱਪ ਕਰ ਜਾ,
ਵਰਗੀ ਨੂੰ ਮੱਥਾ ਨਹੀਂ ਲੱਗਦਾ
ਨਹੀਂ,
ਖੜ ਬਣਾਤੀਆਂ।
ਸੀ। ਜੇ ਤੇਰੇ ਵਰਗੀ 12 ਤਾਲੀ ਆ ਜਾਏ ਮੇਰੇ ਮੂਹਰੇ, ਮੈਂ ਕੀ ਬਣ ਜੋਗਰੀ ਆ?
ਹਾਂ ਹਾਂ, ਤੂੰ ਕਿਹੜਾ 12 ਤਾਲੀ ਨਹੀਂ, ਤੂੰ ਘੱਟ ਆ।
ਮੈਂ 12 ਤਾਲੀ
ਮੈਂ ਚੁੱਪ ਕਰਕੇ ਵੇਖ ਰਿਹਾ ਨਾ, ਮੈਂ ਦੇਖਣਾ ਚਾਹੁੰਦਾ ਵੀ ਤੁਸੀਂ ਕਿੰਨੇ ਕੁ ਪਾਣੀ 'ਚ ਹੈ, ਕੌਣ ਸੱਚਾ ਹੈ, ਕੌਣ ਝੂਠ ਹੈ। ਇਹਦਾ ਮਤਲਬ ਇਹ ਨਹੀਂ
ਝੂਠਾ ਇਹਦੇ ਯਾਰ ਮੈਂ ਕਹਣਾ ਵਾ, ਫਿਰ ਇਹ ਮੈਨੂੰ ਜੇ ਯਾਰੋਂ ਵਾਲੇ ਨਾਲ ਕਹਿੰਦੀ, ਮੈਂ ਕਹਣਾ ਵਾ ਇਹਦੇ ਯਾਰ।
ਮੇਰੇ ਤਾਂ ਚੱਲ ਤੂੰ ਤੇਰੇ ਕਹੇ ਤੋਂ ਤਾਂ ਮੇਰੇ ਬੰਨ ਨਹੀਂ ਲੱਗੇ ਤੇ ਤੇਰੇ ਤਾਂ ਸਬੂਤ ਮੇਰੇ ਮੂਹਰੇ ਬੈਠੇ ਆ।
ਹਾਂ, ਬਣਨੇ ਨਹੀਂ ਲੱਗਾ।
ਐ ਨਾ ਸੋਚ ਮੇਰੇ ਕੋਲ ਆਹੀ ਦੋ ਖੜੇ, ਮੇਰੇ ਕੋਲ ਲੇਡੀ ਕਾਂਸਟੇਬਲ ਵੀ ਹੈਗੀਆਂ ਤੇ ਮੈਂ ਲੰਮੀਆਂ ਪਾ ਲੂੰ ਨਾਲ ਦੀ ਨਾਲ। ਸੁਣ ਨਾ ਤੂੰ ਇੱਕ ਮਿੰਟ ਚੁੱਪ ਕਰ, ਇੱਥੇ ਬੰਦ ਕਰ ਆਪਦੀ ਜ਼ਬਾਨ, ਇੱਥੇ ਬੰਦ ਕਰ ਆਪਦੀ ਜ਼ਬਾਨ।
ਇਹ ਤਾਂ ਕਹਾਂ ਮੇਰੇ ਭਰਾਵਾਂ ਤਾਈਂ ਪਹੁੰਚਦੀ ਹੈ, ਕੀ ਗੱਲ? ਹਾਂ,
ਸਾਰਾ ਕੁਝ ਜਾਣਦਾ ਮੈਂ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਮੈਂ ਐਵੇਂ ਵੇਖੀ ਜਾਂਦਾ ਤੁਹਾਡੇ ਮੂੰਹ ਵੱਲ। ਜਿਹੜੀ ਭੈਣ ਜੀ ਤੁਸੀਂ ਉਹਤੇ ਗੱਲ ਕੀਤੀ ਸੀ ਵੀ ਆਰਓ ਵਾਲੇ ਨਾਲ ਵੀਡੀਓ ਕਾਲ ਤੇ ਗੱਲਾਂ ਮਾਰਦੀ ਸੀ, ਹੁਣ ਮੈਂ ਤੁਹਾਡੇ ਸਾਹਮਣੇ ਪੁੱਛੂੰਗਾ, ਠੀਕ ਹੈ?
ਅੱਛਾ ਵੀਰ,
ਇਹਨਾਂ ਨਾਲ ਮੈਂ ਗੱਲਬਾਤ ਜਿਹੜੀ ਕਰਨੀ ਸੀ ਉਹ ਕਰ ਲਈ ਬੰਦਿਆਂ ਨਾਲ, ਠੀਕ ਹੈ? ਜੋ ਮੈਂ ਇਹਨਾਂ ਨਾਲ ਜੋ ਦੱਸਣਾ ਸੀ, ਪਿੰਡੋਂ ਆਏ ਜੀ, ਮੈਨੂੰ ਨਹੀਂ ਪਤਾ, ਹੱਕ ਤਾਂ ਇਹਦਾ ਬਣਦਾ ਸੀ ਵੀ ਆਪਦੇ ਸਕੇ ਭਰਾਵਾਂ ਨੂੰ ਸਾਦੀ, ਪਰ ਅਸਲ ਦੇ ਵਿੱਚ ਕਿਤੋਂ ਨਾ ਕਿਤੋਂ ਗੱਲ ਇਹ ਹੈਗੀ ਹੈ।
ਠੀਕ ਹੈ ਵੀਰ।
ਕੁੜੀਏ ਗੁੱਸਾ ਨਾ ਕਰੀ ਮੇਰੀ ਗੱਲ ਦਾ, ਮੈਂ ਤੇਰਾ ਦੁਸ਼ਮਣ ਨਹੀਂਗਾ, ਠੀਕ ਹੈ?
ਨਹੀਂ ਅੱਛਾ, ਮੈਂ ਤਾਂ ਆਰੋ ਵਾਲੇ ਨਾਲ, ਨਹੀਂ ਮੈਂ ਤਾਂ ਵੇਖ ਵੀਰ ਜੀ, ਮੈਂ ਤਾਂ ਆਰੋ ਵਾਲੇ ਨਾਲ ਗੱਲਾਂ ਮਾਰਦੀ ਤੇ ਜਿਹੜਾ ਇਹ ਕੂੜੇ ਵਾਲੇ ਨੂੰ ਗਰਮ ਕਰ ਕਰ ਚਾਵਾਂ ਪਿਉਂਦੀ, ਕੂੜਾ ਚੱਕਣ ਵਾਲਾ ਆਉਂਦਾ ਤੇ ਉਹ ਇਹਦੇ ਨਾਲ ਮਾੜਾ ਹੋ ਗਿਆ।
ਮੈਂ ਸੁਣੋ
ਮੈਂ ਅੱਕੀ ਨੇ ਕਿਹਾ ਮੇਰਾ ਇਹਨਾਂ ਨੇ ਮਾੜਾ ਵੇਖਿਆ ਵੀ ਕੀ ਆ।
ਬੀਬਾ, ਮੇਰੀ ਗੱਲ ਸੁਣ ਧਿਆਨ ਨਾਲ, ਮੈਂ ਤੇਰਾ ਦੁਸ਼ਮਣ ਨਹੀਂਗਾ, ਠੀਕ ਹੈ? ਤੇ ਮੈਂ ਪਹਿਲਾਂ ਵੀ ਤੈਨੂੰ ਕਿਹਾ ਵੀ ਉਹ ਮੇਰੇ ਕੋਲ ਮਾਮੇ ਦੀ ਕੁੜੀ ਨਹੀਂ। ਸਾਡੇ ਵਾਸਤੇ ਤੂੰ ਕੰਪਲੇਂਟ ਕਰਤੀ, ਉਹਨਾਂ ਦੀ ਸ਼ਿਕਾਇਤ ਕਰਤੀ, ਤੂੰ ਦੋਸ਼ੀ ਬਣਾਤਾ ਨਾ ਵੀ ਮੇਰੀ ਸੱਸ ਆ ਕਹਿੰਦੀ ਹੈ। ਸਾਡੇ ਵਾਸਤੇ ਦੋਨੇ ਇੱਕੋ ਜਿਹੇ, ਤੁਸੀਂ ਆਪਦਾ ਪੱਖ ਰੱਖੋਗੇ, ਉਹ ਆਪਦਾ ਪੱਖ ਰੱਖਣਗੇ। ਦੇਖਣਾ ਹੈ ਵੀ ਗੱਲ ਦੇ ਵਿੱਚੋਂ ਨਿਬੜ।
ਇਹ ਤਾਂ ਰੱਖੀ ਜਾਂਦੇ ਪੱਖ ਆਪਦਾ ਅੱਡੋ ਅੱਡੀ, ਨਹੀਂ ਤਾਂ ਮੇਰੀ ਨਹੀਂ ਸੁਣਵਾਈ। ਇਹ ਤਾਂ ਰੱਖੀ ਜਾਂਦੇ ਪੱਖ। ਇਹ ਮੇਰੀਆਂ ਗੱਲਾਂ ਇੰਨੀਆਂ ਇੰਨੀਆਂ ਬਣਾਈ ਜਾਂਦੀ ਆ। ਆਰੋ ਵਾਲੇ ਨਾਲ ਮੇਰੇ ਕੀ ਉਹਦੇ ਨਾਲ ਇੱਤੇ ਸਾਂਝੇ ਆ? ਇਹ ਪੁੱਛੋ ਇਹਨੂੰ ਵੀ ਇਹ ਗੱਲਾਂ ਕਿਹਦੇ ਨਾਲ ਕਰਦੀ ਆ। ਇਹ ਚਾਹ ਤੱਤੀਆਂ ਕਰ ਕਰ ਫੜਾਉਂਦੀ ਰਸੋਈ 'ਚ ਉਹਨੂੰ ਕੂੜੇ ਵਾਲੇ ਨੂੰ, ਤੇ ਇਹਨੂੰ ਪੁੱਛ ਵੀ ਉਹ ਇਹਦਾ ਕੀ ਲੱਗਦਾ।
ਉਹ ਤਾਂ ਮੇਰਾ ਪੁੱਤ ਲੱਗਦਾ, ਪੁੱਤ ਮੇਰਾ ਪੁੱਤ ਹੈਗਾ ਸ਼ਰਾਬੀ ਕਰਾਬੀ, ਕਿਤੇ ਕਿਸੇ ਦੇ ਮਿੰਤਾ ਕਰਨਾ ਚੱਕ ਕੇ ਚੱਕ ਲਿਆਉਂਦਾ, ਦੱਸ ਜਾਂਦੇ ਆ ਉਹ ਫਲਾਣੇ ਥਾਂ ਕੂੜਾ ਲੈਣ ਜਾਂਦਾ, ਢਿਮਕੇ ਥਾਂ ਕੂੜਾ ਲੈਣ ਜਾਂਦਾ, ਉਹਨੂੰ ਪਤਾ ਹੁੰਦਾ।
ਅੱਛਾ ਤੇ ਨਹੀਂ, ਅੱਛਾ ਤੇਰੀਆਂ ਨਹੀਂ ਤੇਰਾ ਉਹਦੇ ਨਾਲ ਦੁੱਖ ਦਾ ਸੁੱਖ ਦਾ ਹੁੰਦਾ ਹੈ?
ਉਹ ਆ ਕੇ ਕਿਤੇ ਉਸ ਦੁੱਖ ਦਾ ਸੁੱਖ ਦਾ ਨਹੀਂ ਕਰਦਾ, ਇਹਨੂੰ ਚੱਕ ਕੇ ਲਿਆਉਂਦਾ।
ਸ਼ਾਮ ਦੇ 5-6 ਵਜੇ ਤਾਈਂ ਦੁੱਖ ਦਾ ਸੁੱਖ ਦਾ ਉਹਦੇ ਨਾਲ।
ਉਹ ਤੇਰੇ ਗਾਮਾਂ ਦੇ ਵਿੱਚ ਮੇਰਾ ਪੁੱਤ ਵੈਲੀ ਬਣਾਤਾ ਨਹੀਂ।
ਅੱਛਾ,
ਮੈਨੂੰ ਤਾਂ ਅੱਗੇ ਦੁੱਖ ਸੀਗਾ ਵੀ ਮੇਰਾ ਪੁੱਤ ਇੱਕ ਸੀਗਾ ਤੇ ਇੰਨਾ ਸੀਗਾ ਜੱਗ ਸਲਾਉਂਦਾ, ਤੇ ਹੁਣ ਇਹਦੀ ਬੂਥੀ ਵੇਖ ਕੇ ਇਹੋ ਜਿਹੀ ਸੁੱਕੇ ਝਵਾਰੇ ਵਰਗੀ ਕਰਤੀ।
ਹਾਂ, ਬੈਠਾ ਰਹਿੰਦਾ ਉਹ ਕੌਲੇ ਨਾਲ। ਹਾਂ,
ਮੈਂ ਵੀਰ ਜੀ ਤੁਹਾਨੂੰ ਕੀ ਦੱਸਾਂ, ਮੇਰੇ ਪੁੱਤ ਦੀ ਤੁਸੀਂ ਸ਼ਕਲ ਦੇਖਦੇ ਕਿਵੇਂ ਹੋਈ ਪਈ ਆ, ਕੀ ਇਹਦਾ ਹਾਲ ਕਰਤਾ ਇਹਨੇ 4 ਸਾਲਾਂ 'ਚ।
ਗੱਲਾਂ ਬਣਾਉਂਦੀ ਰਹਿੰਦੀ ਆ, ਗੱਲਾਂ ਬਣਾਉਂਦੀ ਰਹਿੰਦੀ ਇਹ। ਨਹੀਂ ਤੂੰ ਚੰਗੀ ਆ?
ਮੈਂ ਤਾਂ ਸਭ ਤੋਂ ਮਾੜੀ ਆ ਗਈ, ਤੇਰੇ ਵਰਗੀ ਨਾਲ ਵਾਹ ਪੈ ਗਿਆ ਮੇਰਾ।
ਨਹੀਂ ਤੂੰ ਤੀਜੇ ਕੁ ਦਿਨੋਂ ਤੁਰ ਕੇ, ਨਹੀਂ ਮੈਨੂੰ ਤਾਂ ਕੱਲੀ ਨੂੰ ਘਰੇ ਛੱਡ ਜਾਣੀ ਤੇ ਆਪ ਤੂੰ ਸ਼ਹਿਰੀ ਬਜ਼ਾਰੀ ਤੁਰੀ ਫਿਰਦੀ ਰਹਿਣੀ।
ਮੈਂ ਸ਼ਹਿਰੀ ਬਜ਼ਾਰੀ ਨਿੱਤ
ਉਹ ਬੱਸ ਕਰੋ,
ਹਾਂ,
ਜਾਂਦੀ ਹੁੰਦੀ,
ਉਹ ਬੱਸ ਕਰੋ, ਉਹ ਬੱਸ ਕਰ,
ਚੁੱਪ ਕਰ ਜਾ ਤੂੰ,
ਤੇਰੇ
ਕੋਈ ਨਹੀਂ, ਕੋਈ
ਚੁੱਪ
ਵਰਗੀ ਨੂੰ ਮੱਥਾ ਨਹੀਂ
ਨਹੀਂ,
ਕਰ ਜਾ,
ਲੱਗਦਾ ਸੀ
ਕੋਈ
ਖੜ ਜਾ,
ਮੇਰਾ।
ਨਹੀਂ, ਕੱਢ ਲੈਂਦੇ ਅੱਗ ਉਹਨਾਂ ਨੂੰ, ਕੱਢ ਲੈਂਦੇ ਅੱਗ ਉਹਨਾਂ ਨੂੰ, ਆ ਕੱਢ ਲੈਂਦੇ, ਕੱਢ ਲੈਂਦੇ।
ਚੁੱਪ ਕਰ ਜਾ। ਬਣੀ ਰਹਿੰਦੀ ਕੇਰਾਂ ਹੀ। ਅੱਛਾ, ਮੇਰੀ ਤਾਂ ਉਹ ਆਰੋ ਵਾਲੇ ਨਾਲ ਗੱਲਾਂ ਬਣਾਤੀਆਂ।
ਆਹੋ, ਮੈਂ ਕੀ ਬਣ ਜੋਗਰੀ ਸੀ? ਤੇਰੇ ਵਰਗੀ 12 ਤਾਲੀ ਆ ਜਾਏ ਮੇਰੇ ਮੂਹਰੇ, ਮੈਂ ਕੀ ਬਣ ਜੋਗਰੀ ਆ?
ਹਾਂ ਹਾਂ, ਤੂੰ ਕਿਹੜਾ 12 ਤਾਲੀ ਨਹੀਂ, ਤੂੰ ਘੱਟ ਆ।
ਮੈਂ 12 ਤਾਲੀ ਹੁੰਦੀ, ਮੈਂ ਤਾਂ 35 ਸਾਲ ਹੋ ਗਏ ਆਈ ਨੂੰ, ਮੈਂ ਤਾਂ ਜੱਗ ਸਹਾਇਤਾ ਕਰਦਾ।
ਮੈਂ ਤੇਰੇ ਜੁੰਡੇ ਫੜਨੇ, ਤੈਨੂੰ ਮੈਂ ਦੱਸਦੀ ਗੱਲ।
ਬੀਬਾ ਧਿਆਨ ਨਾਲ, ਬੀਬਾ ਧਿਆਨ ਨਾਲ, ਤੇਰਾ ਦੂਜੀ ਵਾਰ ਸ਼ਬਦ ਆ ਗਿਆ ਇਹ ਜੁੰਡੇ ਜੰਡੇ।
ਹਾਂ, ਇਹ ਆਪਦੇ ਆਪ ਚ ਵੀ ਕੀ ਬਣਦੀ ਹੈ ਫਿਰ?
ਮੈਂ
ਇਹਨੂੰ ਵੀ ਪੁੱਛੋ ਤੁਸੀਂ।
ਨਹੀਂ ਤੈਨੂੰ, ਨਹੀਂ ਨਹੀਂ ਤੈਨੂੰ
ਨਹੀਂ, ਇਹ ਮੇਰੇ ਨਾਲ ਇੰਨੀਆਂ ਗੱਲਾਂ ਬਣਾਉਂਦੀ, ਤੁਸੀਂ ਇਹਨੂੰ ਵੀ ਪੁੱਛੋ ਵੀ ਕੀ ਗੱਲ ਹੈ।
ਤੁਸੀਂ, ਮੈਂ ਚੁੱਪ ਕਰਕੇ ਵੇਖ ਰਿਹਾ ਨਾ, ਮੈਂ ਦੇਖਣਾ ਚਾਹੁੰਦਾ ਵੀ ਤੁਸੀਂ ਕਿੰਨੇ ਕੁ ਪਾਣੀ 'ਚ ਹੈ, ਕੌਣ ਸੱਚਾ ਹੈ, ਕੌਣ ਝੂਠ ਹੈ। ਇਹਦਾ ਮਤਲਬ ਇਹ ਨਹੀਂ।
ਝੂਠਾ ਇਹਦੇ ਯਾਰ ਮੈਂ ਕਹਣਾ ਵਾ ਫਿਰ? ਇਹ ਮੈਨੂੰ ਜੇ ਯਾਰੋਂ ਵਾਲੇ ਨਾਲ ਕਹਿੰਦੀ, ਮੈਂ ਕਹਣਾ ਵਾ ਇਹਦੇ ਯਾਰ।
ਮੇਰੇ ਤਾਂ ਚੱਲ ਤੂੰ ਤੇਰੇ ਕਹੇ ਤੋਂ ਤਾਂ ਮੇਰੇ ਬੰਨ ਨਹੀਂ ਲੱਗੇ ਤੇ ਤੇਰੇ ਤਾਂ ਸਬੂਤ ਮੇਰੇ ਮੂਹਰੇ ਬੈਠੇ ਆ।
ਹਾਂ, ਬਾਣੇ ਨਹੀਂ ਲਗਾ ਬੈਠੇ ਸਬੂਤ।
ਹੈ ਮੇਰੇ ਤੂੰ ਕੀ ਜੁੰਡੇ ਪੱਟੇਗੀ? ਮੇਰੇ ਕਿਹੜਾ ਮਰ ਗਏ, ਮੇਰੇ ਬਥੇਰੇ ਲਾਣੇ ਵਾਲੇ ਦੀ ਆ ਮੈਂ ਕੋਈ ਪੱਟੇ ਵੱਟੇ ਦੀ ਨਹੀਂ ਗੀ।
ਕੀ ਸਬੂਤ ਆ ਦੱਸੋ? ਹਾਂ, ਮੈਂ ਵੀ, ਮੇਰੇ ਵੀ ਪਿੱਛੇ ਬਥੇਰੇ ਆ।
ਆਹ ਤਾਂ ਦੱਸੀ ਜਾਂਦਾ ਨਾਂ ਦੇ
ਹਾਂ, ਮੇਰੇ ਵੀ
ਉਹ ਨਹੀਂ
ਜੱਫੇ
ਪਿੱਛੇ, ਮੈਂ ਦੱਸਿਆ ਹੀ
ਮਾਂ, ਅਸੀਂ
ਤਾਂ ਆਏ ਨਹੀਂਗੇ।
ਨਹੀਂ ਆਪਦੇ ਭਰਾਵਾਂ ਨੂੰ,
ਨਹੀਂ, ਅਸੀਂ ਤਾਂ
ਨਹੀਂ
ਮਾਤਾ
ਮੈਂ ਦੱਸਿਆ ਹੀ
ਭਰੱਪੇ ਤੌਰ ਤੇ ਆਏ
ਤੇਰੀ ਅਸੀਂ ਇੱਜ਼ਤ
ਨਹੀਂਗਾ।
ਆ ਮਾਤਾ।
ਜੇ ਭਰੱਪੇ ਤੌਰ ਤੇ ਇੱਜ਼ਤ ਕਰਨ ਵਾਲੇ ਹੁੰਦੇ ਨਾ ਤੇ ਤੁਸੀਂ ਇਹਦੇ ਨਾਲ ਨਹੀਂ ਤੁਰਦੇ
ਕਰੀ ਜਾਂਦੇ ਆ, ਤੂੰ ਇਹਦੀ ਸੱਸ ਆ।
ਨਹੀਂ
ਇੱਕ ਮਿੰਟ
ਸੀਗੇ।
ਕਿ ਉਹਨਾਂ ਟਾਈਮ ਨਹੀਂ
ਮਾਂ, ਅਸੀਂ
ਬੀਬਾ, ਇੱਕ ਮਿੰਟ, ਕੁੜੀਆਂ
ਟਿਕਣਾ ਜਿੰਨਾ ਟਾਈਮ
ਕੁਛ ਵੀ ਨਹੀਂ ਬੋਲੇ ਤੈਨੂੰ, ਅਸੀਂ ਤਾਂ ਭਰੱਪੇ ਤੌਰ ਤੇ ਆਏ ਆ।
ਚੁੱਪ ਕਰ, ਕੁੜੀਆਂ ਮੂੰਹ ਬੰਦ ਕਰ। ਭੈਣ ਜੀ ਇੱਕ ਮਿੰਟ ਓਏ, ਚੁੱਪ ਕਰ ਇੱਕ ਮਿੰਟ।
ਆਪਦੀ ਮਾਂ ਨੂੰ ਚੁੱਪ ਕਰਾ ਲਾ। ਹਾਂ,
ਬੀਬਾ ਇੱਥੇ ਚੁੱਪ ਕਰ ਜਾ, ਇੱਥੇ ਚੁੱਪ ਕਰ ਜਾ।
ਦੇਖੋ, ਐ ਥੋੜਾ ਐ ਨਹੀਂ ਨਿਬੜਨਾ ਤੁਹਾਡਾ ਜੀ, ਜਿਵੇਂ ਤੁਸੀਂ ਅਸੀਂ ਨਿਬੇੜਨ ਨੂੰ ਫਿਰਦੇ ਆ।
ਐ ਨਾ ਸੋਚ ਮੇਰੇ ਕੋਲ ਆਹੀ ਦੋ ਖੜੇ, ਮੇਰੇ ਕੋਲ ਲੇਡੀ ਕਾਂਸਟੇਬਲ ਵੀ ਹੈਗੀਆਂ ਤੇ ਮੈਂ ਲੰਮੀਆਂ ਪਾ ਲੂੰ ਨਾਲ ਦੀ ਨਾਲ।
ਇਹ ਜੇ ਸਾਡੇ
ਮੂੰਹ ਬੰਦ, ਮੂੰਹ ਬੰਦ ਕਰ ਭਰਾ, ਤੂੰ ਵੀ, ਤੂੰ ਮੇਰੀ ਗੱਲ ਸੁਣ ਨਾ, ਤੂੰ
ਨਹੀਂ ਨਹੀਂ ਸਰ,
ਇਹ ਤਾਂ ਗਾ ਮੇਰੇ ਭਰਾਵਾਂ ਤਾਈਂ ਪਹੁੰਚਦੀ ਹੈ, ਕੀ ਗੱਲ?
ਇੱਕ ਮਿੰਟ ਚੁੱਪ ਕਰ, ਇੱਥੇ ਬੰਦ ਕਰ ਆਪਦੀ ਜ਼ੁਬਾਨ, ਇੱਥੇ ਬੰਦ ਕਰ ਆਪਦੀ ਜ਼ੁਬਾਨ।
ਹਾਂ,
ਸਾਰਾ ਕੁਝ ਜਾਣਦਾ ਮੈਂ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਮੈਂ ਐਵੇਂ ਵੇਖੀ ਜਾਂਦਾ ਤੁਹਾਡੇ ਮੂੰਹ ਵੱਲ। ਸਰਦਾਰ ਜੀ ਗੱਲ ਸੁਣੋ, ਤੁਸੀਂ ਇਹੋ ਜਿਹੀ ਕਿਹੜੀ ਸਪੋਰਟ ਕਰਨ ਆਏ ਆ ਦੀ ਵੀ ਜਿਹੜਾ ਤੁਸੀਂ ਮਾਤਾ ਦੇ ਗਲ ਪਈ ਜਾਂਦੇ, ਤੁਹਾਨੂੰ ਕੀ ਸਬੂਤ ਹੈ?
ਨਹੀਂ ਫਿਰ ਮਾਤਾ ਇਲਜ਼ਾਮ ਗਲਤ ਲਾ ਰਹੀ ਹੈ ਜੀ।
ਨਾ ਨਾ, ਮੈਨੂੰ ਇੱਕ ਮਿੰਟ, ਇੱਕ ਮਿੰਟ, ਮੈਂ ਸੁਣਦਾ ਤੇਰੀ ਗੱਲ ਵੀ, ਸੁਣਦਾ ਤੇਰੀ ਗੱਲ ਵੀ, ਮੈਂ ਤਾਂ ਹੀ ਵੇਖੀ ਜਾਂਦਾ, ਪਹਿਲਾਂ ਮੈਂ ਦੇਖ ਲਾਂ ਵੀ ਤੁਹਾਡੇ ਤੁਸੀਂ ਕੌਣ ਕੌਣ ਕਿੰਨੇ ਕੁ ਪਾਣੀ ਚੋਂ। ਆਪਦੇ ਸਕੇ ਭਰਾ ਨਹੀਂ ਲੈ ਕੇ ਆਈ ਉਹ ਤੁਹਾਨੂੰ। ਗੱਲ ਸੁਣ ਮੇਰੀ, ਮੇਰੀ ਗੱਲ ਸੁਣੋ ਸਰਦਾਰ ਜੀ, ਮੇਰੀ ਗੱਲ।
ਚਲੋ ਉਹਨਾਂ ਨੂੰ ਕੋਈ ਕੰਮ ਹੋਊ, ਅਸੀਂ ਪਿੰਡ ਦੀ, ਸਾਡੇ ਪਿੰਡ ਦੀ ਧੀ ਆ ਜੀ, ਸਾਡੇ ਪਿੰਡ ਦੀ ਧੀ ਧਿਆਣੀ ਆ, ਜੇ ਇਹਦੇ
ਅੱਛਾ
ਜਿਹੜਾ ਕੋਈ ਨਾਲ
ਨਾਲ ਤੁਰ ਪਏ
ਇੱਕ ਮਿੰਟ ਬੀਬਾ ਚੁੱਪ ਕਰ, ਮੈਨੂੰ ਗੱਲ ਸੁਣਨ ਦੇ।
ਮੌਕੇ ਤੇ ਤੁਰ ਪਏ ਸਕੇ ਹੀ ਹੁੰਦੇ ਆ
ਹੋ ਸਕਦਾ ਹੀ ਸਕਿਆਂ ਨਾਲੋਂ ਵੱਧ ਹੋਈਏ ਜੀ,
ਹੁਣ ਮੂੰਹ ਬੰਦ ਰੱਖ ਆਪਦਾ, ਮੈਨੂੰ ਬਹੁਤ ਕੁਝ ਕਰਨਾ ਉਹਦਾ, ਮੂੰਹ ਬੰਦ ਰੱਖ, ਮੈਨੂੰ ਗੱਲ ਸੁਣਨ ਦੇ। ਹਾਂ
ਹੋ ਸਕਦਾ ਹੀ ਸਕਿਆਂ ਨਾਲੋਂ ਵੱਧ ਹੋਈਏ ਜੀ।
ਅੱਛਾ, ਤੁਹਾਨੂੰ ਇਸ ਵਾਸਤੇ ਲੈ ਕੇ ਆਂਦਾ ਵੀ ਥਾਣੇ ਜਾ ਕੇ ਤੁਸੀਂ ਮੇਰੀ ਸੱਸ ਦੇ ਗਲ ਪੈਣਾ ਹੈ ਉਹਨੂੰ।
ਨਹੀਂ ਹੁਣ ਉਹ ਵੇਖ ਲਓ ਕੀ ਇਲਜ਼ਾਮ ਲਾ ਰਹੀ ਹੈ।
ਉਹ ਕੀ ਬੋਲਦੀ ਹੈ ਤੁਹਾਡੇ?
ਜ਼ਰੂਰੀ ਤਾਂ ਨਹੀਂ ਜੇ ਸਾਕੇ ਨਹੀਂ ਹੈਗੇ,
ਨਹੀਂ ਨਹੀਂ
ਜੇ ਸਾਡੇ ਤੇ
ਇਨਸਾਨੀਅਤ ਤਾਂ ਹੈਗੀ
ਨਹੀਂ, ਮੈਨੂੰ ਇੱਕ
ਇਲਜ਼ਾਮ ਥੋੜੀ ਲਾਊਗੀ।
ਆ ਜੀ।
ਮਿੰਟ, ਇੱਕ ਮਿੰਟ, ਮੈਨੂੰ ਐਂ ਦੱਸੋ, ਤੁਹਾਡੇ ਦੋਨਾਂ ਦੇ ਧੀਆਂ ਭੈਣਾਂ ਹੈਗੀਆਂ?
ਹੈਗੀਆਂ ਜੀ, ਸਾਡੇ ਵੀ ਹੈਗੀਆਂ ਜੀ ਧੀਆਂ ਭੈਣਾਂ ਹੈਗੀਆਂ।
ਹੈਗੀਆਂ। ਉਹਨਾਂ ਨੂੰ ਆਹ ਸਿੱਖਿਆ ਦਿੰਦੇ ਹੁੰਦੇ ਵੀ ਜਦੋਂ ਤੁਹਾਨੂੰ ਵਿਆਹ ਤਾਂ ਉਹਦੇ ਸੱਸ ਨੂੰ ਇਹ ਕਹਿਣਾ ਤੇਰੇ ਜੁੰਡੇ ਪੱਟ ਦੋਗੇ ਕਿ
ਤੇ ਗੱਲਾਂ ਬਣਾਉਂਦੀ ਉਹ।
ਚਲੋ ਉਹ ਤਾਂ ਮਾੜੀ ਗੱਲ ਆ।
ਕੰਨਾਂ ਦੇ ਵਿੱਚ ਮੋਂਦੇ? ਨਾ ਨਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀ ਕੰਨਾਂ 'ਚ ਤੁਹਾਡੇ ਉਦੋਂ ਰੂੰ ਪਾਈ ਹੈ, ਮੋਂਦੇ ਲੱਗੇ ਜਦੋਂ ਉਹਨੇ ਕਿਹਾ ਦੋ ਵਾਰੀ ਤੁਹਾਡੇ ਸਾਹਮਣੇ ਕਿਹਾ ਜੁੰਡੇ ਪੱਟ ਦੋ ਆਪਦੀ ਸੱਸ ਨੂੰ।
ਹਾਂ ਜੀ,
ਜੇ ਤੁਹਾਡੀਆਂ ਘਰ ਵਾਲੀਆਂ ਤੁਹਾਡੀਆਂ ਮਾਵਾਂ ਦੇ ਜੁੰਡੇ ਪੱਟਣ ਫਿਰ ਕਿੰਨਾ ਕੁ ਸਵਾਦ ਆਊਗਾ?
ਨਾਲੇ ਪਹਿਲੀ ਗੱਲ ਤਾਂ ਇਹ ਹੈ ਨਾ ਜੀ, ਜਦੋਂ ਤੁਹਾਨੂੰ ਮੋਤਬਰ।
ਨਹੀਂ ਉਹ ਤਾਂ ਫਿਰ ਜੋ ਸਾਨੂੰ ਬੋਲੀ ਜਾਂਦੀ ਗਲਤ, ਅਸੀਂ ਤਾਂ ਬੋਲਣਾ ਹੀ ਹੈ ਜੀ।
ਤੁਸੀਂ ਮੈਨੂੰ ਲੱਗ ਗਿਆ ਪਤਾ, ਮੈਂ ਵੇਖ ਲਿਆ,
ਨਾ ਤਾਂ ਅਸੀਂ ਮਾਤਾ ਨੂੰ ਵੀ ਨਹੀਂ ਕੁਛ ਕਿਹਾ ਸਾਹਿਬ।
ਨਹੀਂ, ਜਿਹੜੇ ਨਾਲ ਆਏ ਮੈਨੂੰ ਤਾਂ ਉਹਨਾਂ ਨੂੰ ਵੀ ਇਹ ਬੰਦੇ ਕਹਿੰਦੀ ਵੀ ਯਾਰ ਆ ਤੇਰੇ।
ਮੈਂ ਵੇਖ ਲਿਆ, ਮੈਂ ਵੇਖ ਲਿਆ, ਠੀਕ ਹੈ।
ਅੱਛਾ, ਜਿਹੜੇ ਨਾਲ ਆ ਗਏ ਤਾਂ ਮੇਰੇ ਯਾਰ ਹੋ ਗਏ।
ਹੁਣ ਸੁਣ ਫਿਰ, ਹੁਣ ਸੁਣ, ਤੈਨੂੰ ਮੈਂ ਦੱਸਦਾ, ਹੁਣ ਧਿਆਨ ਕਰ ਮੇਰੇ ਵੱਲ ਨੂੰ, ਤੂੰ ਵੀ ਸੁਣ ਲਈ ਸਰਦਾਰ, ਤੂੰ ਵੀ ਸੁਣ ਲਈ ਕਾਕੇ। ਆਇਆ ਨਾ ਨਾਲ ਮੋਤਬਰ ਬਣ ਕੇ। ਪਹਿਲੀ ਗੱਲ ਤਾਂ ਮੈਨੂੰ ਉਦੋਂ ਡਾਊਟ ਹੋ ਗਿਆ ਜਦੋਂ ਕਹਿੰਦੀ ਨਾ ਸਕਿਆਂ ਚੋਂ ਨਾ ਚਾਚਿਆਂ ਚੋਂ ਨਾ ਤਾਇਆਂ ਚੋਂ, ਮੈਂ ਤਾਂ ਪਿੰਡ ਚੋਂ ਮੋਤਬਰ ਬੰਦੇ ਲੈ ਕੇ ਆਂਦੇ। ਕੀ ਗੱਲ, ਪਿੰਡ ਚੋਂ ਮੋਤਬਰ ਲੈ ਆਂਦੇ, ਸਕੇ ਭਰਾ ਮਰ ਗਏ ਸੀ?
ਉਹ ਵੀ ਲੜਾਈ ਝਗੜਾ ਕਰਦੇ ਆ ਜੀ ਇਹਦੇ ਨਾਲ।
ਸਫਾਈ ਦੇਣ ਦੀ ਲੋੜ ਨਹੀਂ, ਸਫਾਈ ਦੇਣ ਦੀ ਲੋੜ ਨਹੀਂ।
ਉਹ ਕਿਸੇ ਕੰਮਾਂ ਕਾਰਾਂ 'ਚ
ਮੇਰੇ ਭਰਾਵਾਂ ਨਾਲ ਮੇਰੀ ਨਹੀਂ ਬਣਦੀ ਗੀ ਬਸ।
ਤੁਹਾਡੀ ਬੋਲੀ ਬੀਬਾ ਚੁੱਪ ਕਰ, ਬੀਬਾ ਚੁੱਪ ਕਰ। ਬਣਦੀ ਨਾ ਬਣਦੀ ਮੈਨੂੰ ਉਸ ਗੱਲ ਦਾ ਪਤਾ ਨਹੀਂ, ਮੈਨੂੰ ਸਾਰਾ ਪਤਾ।
ਨਹੀਂ ਸਰ, ਇੱਥੇ ਸੁਣ ਲਓ, ਪੇਕੇ ਵੀ ਮਾੜੇ ਹੋ ਗਏ, ਸਹੁਰੇ ਵੀ ਮਾੜੇ ਹੋ ਗਏ ਤੇ ਕੱਲੀ ਚੰਗੀ ਇੱਕ ਭਲੀ ਮਾਨਸੀ ਇਹ ਹੋ ਗਈ।
ਬੀਬਾ ਮੈਨੂੰ ਭੈਣ ਜੀ ਸਾਰਾ ਪਤਾ ਹੈ, ਮੈਂ ਸਭ ਜਾਣਦਾ ਕਿ ਕੌਣ ਕਿੰਨੇ ਪਾਣੀ 'ਚ, ਮੈਂ ਦੇਖਦਾ ਸਾਰੀਆਂ ਚੀਜ਼ਾਂ। ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਮੋਤਬਰ ਬੰਦੇ ਇਸ ਵਾਸਤੇ ਸੱਦੇ ਜਾਂਦੇ ਵੀ ਸਾਡਾ ਕੰਪਰੋਮਾਈਜ਼ ਕਰਾਇਆ ਗਿਆ ਕਿ ਮੋਤਬਰ ਇਸ ਵਾਸਤੇ ਸੱਦੇ ਜਾਂਦੇ ਮੁਨਸ਼ੀ ਜੀ ਵੀ ਜਾ ਕੇ ਮੇਰੇ ਨਾਲ ਜਾ ਕੇ ਧਿਰ ਬਣ ਕੇ ਥਾਣੇ ਦੇ ਵਿੱਚ ਮੇਰੀ ਸੱਸ ਦੇ ਗੱਲ ਪੈ ਜਾਓ?
ਸਾਹਿਬ ਅਸੀਂ ਗੱਲ ਤਾਂ
ਨਹੀਂ, ਫਿਰ ਜਦੋਂ ਉਹ ਗਲਤ
ਨਹੀਂ
ਪਏ ਨਹੀਂ ਜੀ।
ਬੋਲ ਰਹੀ ਹੈ ਜੀ।
ਤੁਹਾਨੂੰ ਕੀ ਲੱਗਦਾ?
ਨਹੀਂ, ਤੁਸੀਂ ਆਏ ਨਾ ਜੀ ਪਹਿਲਾਂ ਅੱਗਾ ਤੱਗਾ, ਤੁਸੀਂ ਆਪ ਚੱਲ ਕੇ ਨਾਲ ਆਏ ਹੋ,
ਨਹੀਂ ਨਹੀਂ,
ਨਹੀਂ, ਉਹ ਤਾਂ ਅਸੀਂ ਉਹਨੂੰ ਕਹੀ ਜਾਂਦੇ ਆ ਵੀ ਗਲਤ ਆ
ਤੁਸੀਂ ਆਪ ਅੱਗਾ ਲਾਓ, ਤੁਸੀਂ ਗੱਲ ਕਰੋ।
ਕਦੋਂ ਆਖਿਆ, ਕਦੋਂ ਆਖਿਆ,
ਬਈ ਉਹ ਤਾਂ। ਹਾਂਜੀ,
ਨਹੀਂ,
ਕਦੋਂ ਆਖਿਆ?
ਜਿਹੜਾ ਬਰਾਬਰ ਦਾ ਫੈਸਲਾ।
ਮੈਂ ਆਖਿਆ ਜੀ ਗੁੱਡੀ ਨੂੰ ਕਿਹਾ ਵੀ ਚੱਲ ਤੂੰ ਘੱਟ ਬੋਲ, ਕੋਈ ਗੱਲ ਨਹੀਂ, ਫਿਰ ਵੀ ਮਾਂ ਹੈਗੀ।
ਅੱਛਾ,
ਅਸੀਂ ਤਾਂ ਉਹਨਾਂ ਨੂੰ ਇੱਕ ਵਾਰੀ ਵੀ ਨਹੀਂ ਮਾੜਾ ਕਿਹਾ ਜੀ।
ਐਨੇ ਕੀ ਆਖਿਆ, ਐਨੇ ਕੀ ਆਖਿਆ?
ਇਹ ਤਾਂ ਉਦੋਂ ਬੋਲਿਆ ਜੀ ਜਦੋਂ ਮਾਂ, ਹੁਣ ਸਾਨੂੰ ਕੁੜੀ ਨਾਲ ਗਲਤ ਸਾਬਤ ਕਰੀ ਜਾਂਦੇ ਆ ਜੀ।
ਨਹੀਂ,
ਹੁਣ ਮੰਨ ਲਓ ਇਨਸਾਨੀਅਤ ਦੇ ਨਾਤੇ ਜੇ ਅਸੀਂ ਆ ਗਏ, ਅਸੀਂ ਗਲਤ ਥੋੜੀ ਹੋ ਗਏ ਜੀ।
ਅਸੀਂ ਤੁਰ ਪਏ ਉਹ ਕੁੜੀ ਦੇ ਨਾਲ।
ਅੱਛਾ ਅੱਛਾ, ਤੁਹਾਡਾ ਮਤਲਬ
ਜੇ ਇਹ ਰਾਹ 'ਚ ਕੁਛ ਖਾ ਖੂ ਕੇ ਮਰ ਜਾਂਦੀ ਜੇ ਕਿਸੇ ਪਾਸੇ, ਇਹ ਸਾਨੂੰ ਕਹਿੰਦੀ ਵੀ ਚਾਚਾ ਜੀ ਸਾਡੇ ਨਾਲ ਤੁਰੋਂਗੇ ਤਾਂ ਠੀਕ ਹੈ, ਨਹੀਂ ਮੈਂ ਕਿਸੇ ਪਾਸੇ ਮਰ ਜੂੰਗੀ।
ਫਿਰ ਮੇਰੀ ਗੱਲ ਸੁਣੋ, ਹੁਣ ਮੈਂ ਕਹਿਣਾ ਕੌੜੇ ਸ਼ਬਦਾਂ 'ਚ,
ਤੇ ਜੇ ਫੇਰ ਵੀ ਸਹੀ ਕਹਿਣਾ ਹੀ ਸੀਗਾ ਵੀ ਯਾਰ ਤੁਰ ਜਾ ਵੜਦੇ।
ਹੁਣ ਫਿਰ ਚੁੱਪ ਕਰਕੇ ਸੁਣ ਮੇਰੀ ਗੱਲ, ਤੂੰ ਵੀ ਸੁਣ ਲੈ।
ਹਾਂਜੀ ਹਾਂਜੀ।
ਇਹੋ ਜੀ ਮਰੀ ਚੰਗੀ ਹੈ।
ਨਹੀਂ ਆਏ ਤਾਂ
ਦੱਸ ਦਿਆਂ ਅਸਲੀਅਤ,
ਨਹੀਂ, ਆਏ
ਕਿੱਥੇ ਦੇਖਿਆ ਜੀ?
ਦੱਸ ਦਿਆਂ ਅਸਲੀਅਤ, ਦੱਸ ਦਿਆਂ।
ਤਾਂ
ਦੱਸੋ ਜੀ ਦੱਸੋ।
ਚਲੋ ਆਪਾਂ ਨਹੀਂ ਇੱਥੇ ਖੜਨਾਗਾ, ਚਲੋ ਚੱਲ ਗਏ।
ਆਰ ਵਾਲੇ ਨਾਲ ਇੱਥੇ ਬੈਠ ਬੀਬਾ।
ਚੱਲ ਤੂੰ ਤੁਰ ਘਰੇ, ਜੇ ਤਾਂ ਜਾਂ ਤਾਂ ਇਹਨਾਂ ਦੀਆਂ ਸੁਣ ਲੈ ਜਾਂ ਫਿਰ ਮੇਰੀਆਂ ਸੁਣ ਲੈ।
ਉਹ ਰੁਕ ਜਾ, ਰੁਕ ਜਾ, ਰੁਕ ਜਾ, 2 ਮਿੰਟ ਰੁਕ ਜਾ, ਰੁਕ ਜਾ।
ਹੁਣ ਫਿਰ ਐ ਕਰ, ਤੂੰ ਚਲੀ ਜਾ ਇੱਥੇ, ਮੰਨ ਕੇ ਜਾ ਇਹਨਾਂ ਮੂਹਰੇ ਵੀ ਹਾਂ ਸਭ ਕੁਝ ਸਹੀ, ਜਿਹੜਾ ਆਖਿਆ ਜੋ ਮਾਤਾ ਨੇ ਆਖਿਆ ਉਹ ਸਹੀ ਹੈ, ਮੰਨ ਕੇ ਜਾ ਫਿਰ ਜਾ।
ਹੋਰ ਕੀ ਹੋ ਗਿਆ?
ਹੁਣ ਸੁਣਿਆ ਨਹੀਂ ਜਾਂਦਾ ਨਾ
ਨਹੀਂ, ਆਏ ਤਾਂ ਕਿਵੇਂ ਗਲਤ ਤਾਂ ਨਹੀਂ ਗਈ।
ਜਿਹੜੇ ਸਰਦਾਰ ਜੀ ਮੇਰੀ ਇੱਕ ਗੱਲ ਸੁਣ ਲਓ, ਮੈਂ ਉਹਨਾਂ ਥਾਣੇਦਾਰਾਂ ਚੋਂ ਨਹੀਂਗਾ ਵੀ ਜਿਹੜੇ ਤੁਹਾਡੇ ਵਰਗੇ ਮੂਹਰੇ ਵਿੱਚ ਵਿੱਚ ਕਰਦੇ, ਪਤਾ ਨਹੀਂ ਬੰਦਿਆਂ 'ਚ ਕੀ ਹੋਊਗਾ।
ਨਹੀਂ
ਮੇਰੇ ਆਪਦੇ 'ਚ ਬੜਾ ਅੱਗ ਹੈ ਮੇਰੇ 'ਚ ਇਹੋ ਜੀ, ਠੀਕ ਹੈ। ਤੇ ਮੈਂ ਉਹੋ ਜਿਹੇ ਮੋਤਬਰ ਦੀ ਮੰਨਦਾ ਹੁੰਦਾ ਜਿਹੜਾ ਪਤਾ ਹੋਵੇ ਬੰਦਿਆਂ ਵਾਲਾ ਦਮ ਰੱਖਦਾ। ਜਿਹੜੇ ਜਨਾਨੀਆਂ ਪਿੱਛੇ ਲੱਗ ਕੇ ਜਨਾਨੀਆਂ ਦੀਆਂ ਗੱਲਾਂ ਕਰਦੇ, ਉਹਨਾਂ ਨੂੰ ਮੋਤਬਰ ਮੰਨਦਾ ਹੀ ਨਹੀਂਗਾ ਮੈਂ। ਮੇਰੀ ਗੱਲ ਸੁਣੀ ਤੁਸੀਂ, ਮੈਂ ਕਦੋਂ ਕਦੋਂ ਦੀ ਗੱਲ ਕਰਨੀ ਚਾਹੁੰਦਾ?
ਨਹੀਂ, ਫਿਰ ਅਸੀਂ
ਹਰ ਵਾਰੀ ਕੁਰ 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 ਮੇਰੀ ਗੱਲ ਦੇ ਵਿੱਚ ਸੁਣਦਾ ਮਾਦਾ ਹੈਗਾ ਕਿ ਨਹੀਂ?
ਚਲ ਸੁਣਾਓ
ਕਿ ਤੁਹਾਡੀ ਵੀ ਕੱਟੀ ਸੱਟੀ ਇਹਦੇ ਨਾਲ,
ਨਹੀਂ ਨਹੀਂ ਬੋਲੋ ਸਰ, ਨਹੀਂ ਨਹੀਂ ਬੋਲੋ ਬੋਲੋ।
ਸੁਣਾਓ ਸੁਣਾਓ ਸੁਣਾਓ, ਬੋਲੋ।
ਤੁਹਾਡੀ ਕੱਟੀ ਸੱਟੀ ਇਹਦੇ ਨਾਲ ਪਿੰਡੋਂ,
ਨਹੀਂ ਨਹੀਂ, ਸੁਣਾਓ ਜੀ, ਤੂੰ ਸੁਣਾਓ ਜੀ, ਸੁਣਾਓ।
ਨਹੀਂ ਸਾਡੀ ਤਾਂ ਕਾਹਦੀ ਕੱਟੀ ਸੱਟੀ ਹੈ ਜੀ।
ਫਿਰ ਗੱਲ ਕਿਉਂ ਨਹੀਂ ਸੁਣਦੇ ਤੁਸੀਂ?
ਨਹੀਂ, ਸੁਣਾਓ ਸੁਣਾਓ
ਨਹੀਂ ਸੁਣਾਓ ਸੁਣਾਓ ਸਰ, ਬੋਲੋ।
ਤੁਸੀਂ ਜੇ ਚੱਲ ਕੇ ਆਏ ਹੋ, ਤੁਸੀਂ ਮੋਹਤਬਰ ਹੋ, ਤੁਸੀਂ ਇਹਦਾ ਘਰ ਵਸਾਉਣ ਦੀ ਸੋਚੋ। ਜੇ ਤੁਸੀਂ ਉਹਨੂੰ ਸਪੋਰਟ ਕਰੋਗੇ, ਉਹ ਤਾਂ ਪਹਿਲਾਂ ਹੀ ਗਲਤ ਰਾਹ ਤੁਰੀ ਹੋਈ ਹੈ।
ਸੁਣਾਓ ਜੀ, ਸੁਣਾਓ, ਗੱਲ ਸੁਣਾਓ।
ਬੀਬਾ ਕਰ ਧਿਆਨ ਮੇਰੇ ਵੱਲ ਨੂੰ, ਹੁਣ ਅੱਖਾਂ ਨੀਵੀਆਂ ਕਰਕੇ ਨਹੀਂ ਸਰਨਾ।
ਹਾਂਜੀ।
ਤੇਰੇ ਆਰਓ ਵਾਲੇ ਨਾਲ ਗੱਲ ਹੋਈ ਹੈ ਮੇਰੀ ਫੋਨ ਤੇ, ਹੁਣ ਦੇਖ ਮੇਰੇ ਵੱਲ ਨੂੰ ਪਤਾ ਲੱਗੇ ਜਿਹੜੇ ਸਪੋਰਟ ਲੈ ਕੇ ਆਈਆਂ ਨਾਲ ਤੂੰ। ਇੱਧਰ ਮੇਰੇ ਵੱਲ ਨੂੰ ਵੇਖ ਸਿੱਧਾ ਬੀਬਾ। ਹੁਣ ਤੈਨੂੰ ਪਤਾ ਲੱਗਾ ਨਾ ਵੀ ਸੱਚਾਈ ਨਿਕਲੂਗੀ। ਹੁਣ ਇਹ ਜ਼ਬਾਨ ਤੋਂ ਜਦੋਂ ਸੱਚਾਈ ਨਿਕਲਦੀ ਨਾ ਤਾਂ ਅੱਗ ਨਿਕਲਦੀ ਆ ਉਹ, ਠੀਕ ਆ, ਸਾੜਦੀ ਤੇਰੇ ਵਰਗੀਆਂ ਨੂੰ। ਮੈਨੂੰ ਇਹ ਵੀ ਪਤਾ ਵੀ ਤੂੰ ਸਕੇ ਭਰਾ ਕਿਉਂ ਨਹੀਂ ਸੱਦੇ। ਸਕੇ ਭਰਾਵਾਂ ਨੂੰ ਵੀ ਇਸ ਗੱਲ ਦਾ ਪਤਾ ਵੀ ਤੂੰ ਕਿੰਨੇ ਕੁ ਪਾਣੀ 'ਚ ਹੈ। ਤੁਸੀਂ ਜਿਹੜੇ ਮੋਤਬਰ ਬਣ ਕੇ ਆ ਨਾ, ਮੇਰੀ ਗੱਲ ਸੁਣ ਲਓ। ਮਾਤਾ ਦੇ ਗੱਲ ਤਾਂ ਪੈ ਚੱਲੇ ਸੀ, ਠੀਕ ਹੈ।
ਠੀਕ ਹੈ ਜੀ।
ਤੁਹਾਡੇ ਸਾਹਮਣੇ ਮਾਤਾ ਨੂੰ ਕਹਤਾ ਕੂੜੇ ਵਾਲਾ ਆਉਂਦਾ, ਫਲਾਨਾ ਆਉਂਦਾ, ਆਉਂਦਾ ਤਾਂ ਆਰਓ ਵਾਲਾ ਵੀ ਉਦੋਂ ਦਾ ਜਦੋਂ ਇਹ ਵਿਆਹੀ ਨਹੀਂ ਸੀ।
ਉਦੋਂ ਪਹਿਲਾਂ ਦਾ ਆਉਂਦਾ ਆਰਓ ਵਾਲਾ, ਸਾਲ 6 ਮਹੀਨੇ ਪਹਿਲਾਂ ਦਾ ਮੇਰੀ ਸਾਰੀ ਗੱਲ ਹੋਈ ਹੈ 10 ਮਿੰਟ ਉਹਦੇ ਨਾਲ ਫੋਨ ਤੇ। ਉਹਨੇ ਮੁੱਕਰਨ ਦੀ ਕੋਸ਼ਿਸ਼ ਕੀਤੀ, ਕਹਿੰਦਾ ਜੀ ਮੈਂ ਤਾਂ ਬਹੁਤ ਚਿਰ ਦਾ ਜਾਂਦਾ, ਮੈਂ ਤਾਂ ਪਹਿਲਾਂ ਜਦੋਂ ਇਹ ਵਿਆਹਿਆ ਨਹੀਂ ਸੀ ਮੁੰਡਾ ਉਦੋਂ ਵੀ ਕਹਿੰਦਾ ਕਿ ਮਾਤਾ ਮੈਨੂੰ ਚਾਹ ਪਾਣੀ ਪਿਆਉਂਦੀ ਸੀ, ਮੈਂ ਤਾਂ ਚਾਹ ਇਹਨਾਂ ਦੇ ਘਰੋਂ ਪੀਣਾ। ਮੈਂ ਕਿਹਾ ਵੀ ਹੁਣ ਵੀ ਪੀਣਾ? ਕਹਿੰਦਾ ਵੀ ਹਾਂ। ਮੈਂ ਕਿਹਾ ਫਿਰ ਮੈਨੂੰ ਦੱਸ ਅਸਲੀਅਤ ਕੀ ਹੈ? ਕਹਿੰਦਾ ਜੀ ਕੋਈ ਵੀ ਨਹੀਂ। ਮੁੜ ਕੇ ਮੈਂ ਉਹਨੂੰ ਇਹ ਗੱਲ ਆਖੀ, ਮੈਂ ਕਿਹਾ ਕਾਕਾ ਮੇਰੀ ਗੱਲ ਸੁਣ ਲਾ, ਜੇ ਮੈਂ ਤੇਰੀ ਡਿਟੇਲ ਕਢਵਾ ਲਈ ਨਾ, ਤੇਰੀ ਤੇ ਇਹਨਾਂ ਦੀ ਨੂੰਹ ਰਾਣੀ ਦੀ ਕਾਲ ਡਿਟੇਲ ਮੇਰੇ ਟੇਬਲ ਤੇ ਆ ਗਈ ਨਾ ਨਿਕਲ ਕੇ, ਤੇ ਮੈਂ ਤੇਰੇ ਡਾਂਗ ਥੱਲਿਓਂ ਪਾ ਕੇ ਤਾਂ ਦੀ ਕੱਢ ਦੂੰ ਜੇ ਝੂਠਾ ਸਾਬਤ ਹੋਇਆ ਤਾਂ। ਮੁੜ ਕੇ ਹੋ ਗਿਆ ਪਾਣੀ ਉਹ। ਫਿਰ ਨਾਲ ਦੀ ਨਾਲ ਕਹਿੰਦਾ ਹਾਂ ਮੈਂ ਤੁਹਾਨੂੰ ਅਸਲੀਅਤ ਦੱਸ ਦਿੰਦਾ ਜੀ, ਪਰ ਐਂ ਆ ਵੀ ਉਹਨਾਂ ਦਾ ਮੈਂ ਗਾਂਹ ਨੂੰ ਨਹੀਂ ਜਾਂਦਾ, ਮੈਂ ਤਾਂ ਹੋਰ ਪਿੰਡ 'ਚ ਡਿਊਟੀ ਲਵਾ ਲੂੰਗਾ, ਸਾਡਾ ਤਾਂ ਨਾਲ 5-7 ਪਿੰਡਾਂ 'ਚ ਪਾਣੀ ਜਾਂਦਾ। ਮੈਂ ਕਿਹਾ ਅੱਛਾ ਗੱਲ ਦੱਸ, ਮੈਂ ਕਿਹਾ ਅਸਲ ਕੀ ਹੈ? ਇਹ ਕੰਪਲੇਂਟ ਕਰਕੇ ਗਈ ਵੀ ਮੇਰੀ ਸੱਸ ਮੇਰੇ ਤੇ ਇਲਜ਼ਾਮ ਲਾਉਂਦੀ ਹੈ। ਉਹਨਾਂ ਇਲਜ਼ਾਮਾਂ ਨੂੰ ਕਲੀਅਰ ਕਰਨਾ ਸਾਡਾ ਵਰਦੀ ਸਾਨੂੰ ਸਿਖਾਉਂਦੀ ਹੈ, ਇਹੀ ਸਿਖਾਇਆ ਜਾਂਦਾ ਸਾਨੂੰ। ਐ ਨਹੀਂ ਸਾਡੇ ਕਿਹੜਾ ਧੀਆਂ ਭੈਣਾਂ ਨਹੀਂ, ਇਹਨੂੰ ਗਲਤ ਕਹਿ ਕੇ ਸਾਨੂੰ ਕੁਝ ਮਿਲਣਾ? ਸਾਨੂੰ ਮਿਲਣਾ ਕਿਸੇ ਦਾ ਘਰ ਵਸ ਜੇ ਫੇਰ। ਉਹ ਕਹਿੰਦਾ ਜੀ ਮੈਂ ਜਦੋਂ ਵਿਆਹ ਤੋਂ ਬਾਅਦ ਜਾਣ ਲੱਗਿਆ ਨਾ, ਮੈਂ ਤਾਂ ਹਰ ਰੋਜ਼ ਹੀ ਜਾਂਦਾ ਸੀਗਾ, ਪਾਣੀ ਦਾ ਕੈਂਪਰ ਖਾਲੀ ਚੱਕ ਲਿਆਉਣਾ, ਨਵਾਂ ਰੱਖ ਆਉਣਾ, ਕੈਨੀ ਆ ਕਿ ਕੈਂਪਰ ਆ ਕੀ ਆ ਪਤਾ ਨਹੀਂ ਦੇ ਕੇ ਆਉਂਦਾ ਉਹ। ਉਹ ਕਹਿੰਦਾ ਜਦੋਂ ਮੈਂ ਗਿਆ ਤੇ ਆਂਦਾ ਵੀ ਇਹਨਾਂ ਦੀ ਨੂੰਹ ਰਾਣੀ ਨੇ ਚਾਹ ਬਣਾ ਲਈ, ਆਖੇ ਵੀਰੇ ਚਾਹ ਪੀ ਕੇ ਜਾਈਂ ਵੀਰੇ। ਠੀਕ ਹੈ, ਇੱਕ ਤਾਂ ਮੈਨੂੰ ਇਸ ਗੱਲੋਂ ਬੜੀ ਸ਼ਰਮ ਆਉਂਦੀ ਹੈ ਵੀ ਵੀਰਾ ਸ਼ਬਦ ਜਿਹੜਾ ਨਾ, ਵੀਰਾ ਤੇ ਰੱਖੜੀ, ਇਹ ਦੋ ਸ਼ਬਦ ਆਸ਼ਕ ਲੋਕਾਂ ਨੇ ਬਦਨਾਮ ਕਰਤੇ, ਮਿੱਟੀ ਪੱਟਦੀ ਇਹਨਾਂ ਸ਼ਬਦਾਂ ਦੀ। ਇਹ ਮੇਰਾ ਭਰਾ ਹੈ, ਇਹ ਮੇਰਾ ਮੂੰਹ ਬੋਲਿਆ ਭਰਾ ਹੈ, ਮੈਂ ਇਹਦੇ ਰੱਖੜੀ ਬੰਨ੍ਹਦੀ ਹੈ, ਇਹ ਮੇਰਾ ਧਰਮ ਦਾ ਭਰਾ ਹੈ। ਤੇ ਅੰਦਰੋਂ ਆਹ ਚੀਜ਼ ਹੁੰਦੀ ਹੈ ਆਪਸ ਦੇ ਵਿੱਚ, ਅੰਦਰੋਂ ਗੰਢ ਤੁੱਪ ਹੁੰਦੀ ਹੈ। ਮੈਨੂੰ ਇਹ ਕਹਿੰਦੀ ਵੀਰੇ ਚਾਹ ਪੀ ਕੇ ਜਾਈਂ। ਹੁਣ ਤਾਂ ਨਹੀਂ ਵੇਖਣਾ ਨੇ ਮੇਰੇ ਵੱਲ ਨੂੰ, ਪਤਾ ਮੈਂ ਕੀ ਕਹਿ ਰਿਹਾ। ਕਹਿੰਦਾ ਮਾਤਾ ਕਿਤੇ ਕੁਦਰਤੀ ਘਰੋਂ ਬਾਹਰ ਸੀ, ਪਤਾ ਨਹੀਂ ਪਾਥੀਆਂ ਲੈਣ ਗਈ ਸੀ, ਕੀ ਕਰਨ ਗਈ ਸੀ, ਵਾੜੇ 'ਚ ਮੱਝਾਂ ਵਾਲੇ ਪਾਸੇ ਗਈ ਸੀ, ਕੀ ਕਰਦੀ ਸੀ। ਕਹਿੰਦਾ ਮੈਂ ਬੈਠ ਗਿਆ। ਕਹਿੰਦਾ ਚਾਹ ਦੋ ਕੱਪਾਂ 'ਚ ਪਾ ਕੇ ਲਈ ਤੇ ਮੇਰੇ ਕੋਲੇ ਬੈਠ ਗਈ ਕੁਰਸੀ ਡਾਹ ਕੇ। ਮੈਨੂੰ ਇਹ ਕਹਿੰਦੀ ਤੇਰੀ ਮੈਰਿਜ ਹੋਈ ਹੈ? ਕਹਿੰਦਾ ਮੈਂ ਕਿਹਾ ਵੀ ਹਾਂ, ਆਖੇ ਮੈਰਿਜ ਹੋਈ ਤਾਂ ਨਹੀਂ ਤੇ ਮੇਰੀ ਇੰਗੇਜਮੈਂਟ ਹੋਈ ਵੀ ਹੈ। ਕਹਿੰਦਾ ਮੈਂ ਕਿਹਾ ਕਿਉਂ? ਆਂਦੀ ਬੱਸ ਅਖੇ ਵੈਸੇ ਹੀ। ਕਹਿੰਦਾ ਕਿ ਸਮਾਈਲਾਂ ਜਿਹੀਆਂ ਦੇਣ ਲੱਗ ਪਈ, ਹੱਸਣ ਜਿਹਾ ਲੱਗ ਪਈ ਮੈਨੂੰ ਵੇਖ ਕੇ। ਕਹਿੰਦਾ ਮੈਂ ਕਿਹਾ ਵੀ ਤੂੰ ਮੈਨੂੰ ਵੇਖ ਕੇ ਹੱਸਦੀ ਕਿਉਂ ਹੈ? ਕਹਿੰਦੀ ਆਖੇ ਉਹੀ ਆਖੇ ਬਸ ਮੈਨੂੰ ਐਂ ਤਾਂ ਆਖੀ ਨਾ ਕੀ ਆਂਦੀ ਤੇ ਤੂੰ ਮੈਨੂੰ ਸੋਹਣਾ ਲੱਗਿਆ। ਕਹਿੰਦਾ ਮੈਂ ਕਿਹਾ ਵੀ ਤੇਰਾ ਵਿਆਹ ਹੋਇਆ ਭਾਬੀ ਹੁਣੇ? ਆਂਦਾ ਵੀ ਉਹ ਵੀਰੇ ਕਹਿੰਦੀ, ਆਂਦਾ ਮੈਂ ਤਾਂ ਹੁਣ ਇਹਨੂੰ ਭਰਾ ਹੀ ਮੰਨਦਾ ਕਦੋਂ ਦਾ। ਆਂਦਾ ਮੈਂ ਕਿਹਾ ਭਾਬੀ ਹੁਣ ਤੇਰਾ ਵਿਆਹ ਹੋਇਆ ਨਵਾਂ ਨਵਾਂ। ਆਂਦੀ ਕਾਹਦਾ ਵਿਆਹ ਹੋਇਆ? ਆਂਦੀ ਮੈਨੂੰ ਤਾਂ ਜੂੜ ਪਾਇਆ ਘਰਦਿਆਂ ਨੇ, ਮੁੰਡਾ ਕੰਮ ਕਰਦਾ, ਮੁੰਡਾ ਕਮਾਈ ਕਰਦਾ, ਇੰਨਾ ਕੁਛ ਕਹਿ ਕੇ ਕਿ ਜਿੰਨਾ ਕੁਝ ਜਿੰਨੀਆਂ ਗੱਲਾਂ ਕੀਤੀਆਂ ਸੀਗੀਆਂ, ਇੱਥੇ ਆਈ ਹੈ ਤੇ ਆਖੇ ਇਹ ਤਾਂ ਮਹੀਨਾ ਨਹੀਂ ਪੈਣ ਦਿੱਤਾ, ਮੇਰੀ ਸੱਸ ਨਾਲ ਮੇਰਾ ਕਲੇਸ਼ ਸ਼ੁਰੂ ਹੋ ਗਿਆ ਕੰਮ ਧੰਦਿਆਂ ਨੂੰ ਲੈ ਕੇ, ਇਹ ਨਾਲ ਦੀ ਨਾਲ ਦਾਰੂ ਡੱਫਣ ਲੱਗ ਪਿਆ, ਇਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਦਾਰੂ ਪੀ ਕੇ ਕਿੱਥੇ ਪਿਆ। ਇਹਨੇ ਸ਼ਬਦ ਪਤਾ ਕਿਹੜੇ ਵਰਤੇ ਉਹ ਬੰਦੇ ਦੀ ਜ਼ੁਬਾਨੀ ਮੇਰੇ ਕੋਲ ਰਿਕਾਰਡਿੰਗ ਆ, ਆਖੋ ਤੇ ਮੈਂ ਸੁਣਾ ਵੀ ਦੇਵਾਂਗਾ ਜੇ ਲੋੜ ਪਈ ਤਾਂ, ਪੁੱਛ ਲੈਣਾ ਮੈਂ ਸੁਣਾ ਵੀ ਦਿੰਦਾ। ਆਂਦਾ ਮੈਨੂੰ ਆਖਿਆ ਆਂਦੀ ਵੀ ਮੈਨੂੰ ਤਾਂ ਤੇਰੇ ਵਰਗਾ ਬੰਦਾ ਚਾਹੀਦਾ ਸੀਗਾ, ਇਹਦੇ ਨਾਲ ਤਾਂ ਆਂਦੀ ਬਾਂਦਰ ਜੇ ਨਾਲ ਮੇਰਾ ਮੇਲ ਹੀ ਨਹੀਂ ਸੀ, ਜਿਹਦੇ ਨਾਲ ਮੈਨੂੰ ਵਿਆਹ ਕੇ ਤੋਰਤਾ ਘਰਦਿਆਂ ਨੇ, ਪਤਾ ਨਹੀਂ ਵੇਖਿਆ ਕੀ ਹੈ। ਸੁਣ ਰਹੇ ਹੋ ਗੱਲ ਮੇਰੀ?
ਸੁਣ ਰਿਹਾ ਜੀ।
ਪੁੱਛੋ ਇਹਨੂੰ।
ਹਾਂਜੀ।
ਹੋ ਸਕਦਾ ਦੁਖੀ ਹੋਈ ਨੇ।
ਪਤੀ ਨੂੰ ਪਰਮੇਸ਼ਰ ਮੰਨਿਆ ਜਾਂਦਾ ਹੈ ਸਾਡੇ ਸਮਾਜ ਦੇ ਵਿੱਚ, ਪਤੀ ਨੂੰ ਪਰਮੇਸ਼ਰ।
ਹਾਂ ਬਈ ਕੁੜੀਏ, ਸੱਚੀ ਗੱਲ ਹੈ।
ਦੱਸ ਗੁੱਡੀ, ਜੋ ਸਾਹਿਬ ਕਹਿ ਰਹੇ ਨੇ ਸੱਚ ਆ ਇਹ?
ਚਲੋ ਜੀ, ਮੈਂ ਕਹਿਣੀ ਜਿਹੜੀ ਗੱਲ ਹੋਈ ਹੈ ਮਿੱਟੀ ਪਾਓ ਤੇ ਇਹਨੂੰ ਕਹੋ ਵੀ ਸਿਆਣੀ ਬਣ ਕੇ ਆਪਦਾ ਘਰ ਵਸਾ ਲੈ। ਇਹੀ ਮੇਰੇ ਕੋਲ ਤਾਂ ਧੀ ਹੈ ਤੇ ਇਹੀ ਪੁੱਤ ਹੈ ਤੇ ਇਹ ਦੋਨੇ ਜੀ ਹੈਗੇ, ਮੇਰੇ ਕੋਲ ਤਾਂ ਕਿਹੜਾ ਬਾਹਲਾ ਟੱਬਰ ਹੈਗਾ। ਮੈਂ ਤਾਂ ਵਸਦਾ ਚਾਹੁੰਦੀ ਹਾਂ।
ਭੈਣ ਜੀ ਮੇਰੀ ਇੱਕ ਗੱਲ ਸੁਣੋ, ਠੀਕ ਹੈ, ਕੋਈ ਗੱਲ ਨਹੀਂ, ਗਲਤੀਆਂ ਇਨਸਾਨਾਂ ਕੋਲੋਂ ਹੁੰਦੀਆਂ। ਤੁਸੀਂ ਮੋਤਬਰ ਆਏ ਹੋ, ਪਰ ਤੁਸੀਂ ਮਾਤਾ ਦੇ ਗਲ ਪੈਣ ਦੀ ਕੋਸ਼ਿਸ਼ ਕੀਤੀ, ਮੈਨੂੰ ਨਹੀਂ ਚੰਗਾ ਲੱਗਿਆ।
ਜਦੋਂ ਮਾਤਾ ਫਿਰ ਗਲਤ ਬੋਲੀ ਉਹ ਤਾਂ ਪੈਣੇ ਸੀ।
ਜੇ ਆਹੀ ਜ਼ਬਾਨ ਹੈ ਤਾਂ ਫਿਰ ਮੈਂ ਆਪਣਾ ਆਪ ਦਿਖਾਵਾਂ।
ਠੀਕ ਹੈ ਜੀ।
ਮਾਤਾ ਗਲਤ ਬੋਲੂਗੀ, ਤੇਰੇ ਘਰ ਦੀ ਨੂੰਹ ਧੀ ਵਿਗੜ ਜੇ ਆ ਕੇ ਤਾਂ ਤੇਰੇ ਘਰ ਵਾਲੀ ਨਾ ਕੁਛ ਆਖੂਗੀ? ਅੱਖੀਂ ਵੇਖ ਕੇ ਮੱਖੀ ਖਾ ਜਾਓਗੇ?
ਨਹੀਂ ਫਿਰ ਜੋ ਮਾਤਾ ਸਮਝ ਰਹੀ ਹੈ ਸਾਨੂੰ ਜੋ ਮਾਤਾ ਸਮਝ
ਯਾਰ ਕਿਹੜੀ ਮੋਤਬਰੀ ਹੈ ਤੁਹਾਡੀ? ਤੁਸੀਂ
ਸਾਹਿਬ ਜੀ, ਜੋ ਮਾਤਾ ਸਾਨੂੰ
ਰਹੀ ਹੈ, ਕੀ ਸਮਝ ਰਹੀ ਹੈ,
ਕਿਹਨੂੰ ਸਮਝ ਰਹੇ?
ਸਮਝ ਰਹੀ ਹੈਗੀ, ਅਸੀਂ ਉਹ ਤਾਂ ਨਹੀਂ ਨਾ ਬਣ ਕੇ ਆਏ ਜੀ।
ਅਸੀਂ ਉਹ ਤਾਂ ਨਹੀਂ ਨਾ ਬਣ ਕੇ ਆਏ।
ਕਹਿਣ ਦਾ ਮਤਲਬ ਹੈਗਾ ਮਾਤਾ ਦਾ ਵੀ ਅਸੀਂ ਇਹਦੇ ਨਾਲ ਸਾਡਾ ਕੋਈ ਗਲਤ ਰਿਸ਼ਤਾ।
ਜੋ ਮੋਤਬਰਾਂ ਦੇ ਵਿੱਚ ਹੁੰਦਾ ਤੁਸੀਂ ਉਹ ਵੀ ਨਹੀਂ ਹੋਵੇ। ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਹੁਣ ਮੇਰੀ ਸੁਣੋ ਗੱਲ, ਸਾਨੂੰ ਤੁਹਾਡੇ ਵਰਗੇ ਬੰਦੇ ਸਾਡੇ ਕੋਲ ਜਿਹੜੇ ਆ ਨਾ, ਕੋਈ ਮੋਤਬਰ ਚੰਗਾ ਹੈ, ਕੋਈ ਮੋਤਬਰ ਮਾੜਾ ਹੈ, ਸਾਡਾ ਤਾਂ ਵਾਹ ਪੈਂਦਾ ਰਹਿੰਦਾ। ਸਾਨੂੰ ਇਸ ਗੱਲ ਨਾਲ ਕੋਈ ਵਾਸਤਾ ਨਹੀਂਗਾ, ਮੈਨੂੰ ਇਸ ਗੱਲ ਨਾਲ ਕੋਈ ਵਾਸਤਾ ਨਹੀਂ ਵੀ ਤੁਹਾਡਾ ਉਹਦੇ ਨਾਲ ਸੰਬੰਧ ਕੀ ਹੈ। ਪਿੰਡ ਗਈ ਆਪਦਾ ਘਰ ਛੱਡ ਕੇ, ਉਹ ਸੱਸ ਆਪਦੀ ਤੇ ਕੰਪਲੇਂਟ ਦੇਗੀ। ਜਿੱਦੇ ਸੱਸ ਨੂੰ ਬੁਲਾ ਲਿਆ, ਨਾਲ ਦੀ ਨਾਲ ਸੱਸ ਨਾਲ ਹੋ ਕੇ ਕਰਕੇ ਤੂੰ ਤੂੰ ਮੈਂ ਮੈਂ ਤੇ ਪਿੰਡ ਚਲੀ ਗਈ। ਉਹ ਪਿੰਡੋਂ ਤੁਹਾਨੂੰ ਲੈ ਆਂਦਾ, ਸਕੇ ਭਰਾ ਨਹੀਂ ਦਿਸੇ, ਚਾਚੇ ਤਾਇਆਂ ਦੇ ਮੁੰਡੇ ਵੀ ਹੋਣਗੇ, ਹੋਰ ਵੀ ਹੋਊਗਾ ਸ਼ਰੀਕਾ ਕਬੀਲਾ, ਠੀਕ ਹੈ। ਕਿਉਂ ਲਿਆਂਦਾ, ਕਾਹਦੇ ਵਾਸਤੇ ਲਿਆਂਦਾ, ਮੈਨੂੰ ਉਸ ਗੱਲ ਨਾਲ ਕੋਈ ਵਾਸਤਾ ਨਹੀਂ, ਠੀਕ ਹੈ। ਉਹ ਕਹਿੰਦੇ ਵੀ ਕੋਈ ਇੱਕ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਸਾਡੀਆਂ ਮਾਤਾ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਅੱਗ ਖਾਵੇ ਅੰਗਿਆਰ ਹੱਗੇ, ਸਾਨੂੰ ਉਹਦੇ ਨਾਲ ਕੋਈ ਵਾਸਤਾ ਨਹੀਂਗਾ, ਠੀਕ ਹੈ। ਸਾਡਾ ਮਕਸਦ ਹੈ ਵੀ ਆ ਮੇਰੇ ਖਿਆਲ 'ਚ ਮਸਾਂ ਹੀ ਜੁੜੀ ਹੋਊਗੀ ਇਹਨੂੰ, ਠੀਕ ਹੈ। ਮਾਵਾਂ ਦੀਆਂ ਸਦਰਾਂ ਹੁੰਦੀਆਂ, ਮੇਰਾ ਪੁੱਤ ਹੈ, ਮੇਰੇ ਪੋਤੇ ਪੋਤੀਆਂ ਹੋਣ। ਬੀਬਾ ਗੱਲ ਸੁਣ ਮੇਰੀ ਧਿਆਨ ਨਾਲ।
ਹਾਂਜੀ।
ਸਮਾਜ ਦੇ ਵਿੱਚ ਚੱਲਦੇ ਆ ਨਾ, ਬੰਦੇ ਕੋਲੋਂ 100 ਵਾਰੀ ਗਲਤੀਆਂ ਹੁੰਦੀਆਂ, ਕੁਝ ਗਲਤੀਆਂ ਉਹ ਹੁੰਦੀਆਂ। ਸਰਦਾਰ ਜੀ ਸੁਣੋ ਮੇਰੀ ਗੱਲ, ਪਹਿਲੀ ਗੱਲ ਤਾਂ ਮੋਤਬਰੀ ਕਰਨੀ ਸਿੱਖੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਠੀਕ ਹੈ ਜੀ।
ਜੇ ਮੋਤਬਰ ਬਣ ਕੇ ਇੱਥੇ ਬੈਠ ਗਏ ਨਾ, ਮੋਤਬਰੀ ਕਰਨੀ ਸਿੱਖੋ।
ਹਾਂਜੀ।
100 ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ ਸਮਾਜ ਦੇ ਵਿੱਚ, ਇੱਕ ਉਹ ਗਲਤੀਆਂ ਹੁੰਦੀਆਂ ਜਿਹੜੀਆਂ ਵਾਰੀ-ਵਾਰੀ ਮਾਫ ਕੀਤੀਆਂ ਜਾ ਸਕਦੀਆਂ ਕਿ ਕੋਈ ਨਹੀਂ ਯਾਰ ਇਹਦਾ ਸੁਧਾਰਨ ਸੀ, ਆਹ ਹੋ ਗਈ ਕੋਈ ਨਹੀਂ, ਆਹ ਹੋ ਗਈ ਕੋਈ ਨਹੀਂ। ਜਿਹੜੀ ਗਲਤੀ ਇਹਦੀ ਹੈ, ਜੇ ਮੈਂ ਫੇਰ ਕਹਿਣਾ, ਜੇ ਸੁਣਨੀ ਹੈ ਮੈਂ ਤੁਹਾਨੂੰ 10-12 ਮਿੰਟ ਦੀ ਰਿਕਾਰਡਿੰਗ ਸੁਣਾ ਦੇਣਾ ਆਰਓ ਵਾਲੇ ਦੀ, ਉਹਨੇ ਸਾਰੇ ਖੁਲਾਸੇ ਕੀਤੇ ਆ ਕੀ ਕੀ ਚੱਲਦਾ ਇਹਨਾਂ ਦੇ ਵਿੱਚ। ਤੇ ਸਾਡੇ ਸਮਾਜ ਦੇ ਵਿੱਚ ਪਤੀ ਪਰਮੇਸ਼ਰ ਹੁੰਦਾ। ਮੈਂ ਹੁਣ ਵੀ ਕਹਿਣਾ ਬੀਬਾ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜਿਹੜੇ ਆਰਓ ਵਾਲੇ ਦੇ ਨਾਲ ਤੇਰੀ ਕਹਾਣੀ ਚੱਲਦੀ ਹੈ ਨਾ, ਜਿਹਦੇ ਕੋਲ ਤੂੰ ਇਹ ਗੱਲ ਆਖੀ ਹੈ ਕਿ ਸਾਡੀ ਤਾਂ ਜੋੜੀ ਫਿੱਟ ਹੀ ਨਹੀਂ ਬਹਿੰਦੀ ਸੀ, ਮੇਰੇ ਮਾਂ ਪਿਓ ਨੇ ਤਾਂ ਜੋੜ ਪਾਤਾ ਮੈਨੂੰ, ਮੇਰੀਆਂ ਗੱਲਾਂ ਨੂੰ ਥੋੜਾ ਜਿਹਾ ਰਾਤ ਨੂੰ ਜਾ ਕੇ ਵਿਚਾਰੀ, ਵਿਚਾਰ ਕਰੀ ਮੇਰੀਆਂ ਗੱਲਾਂ ਤੇ ਤੈਨੂੰ ਪਤਾ ਲੱਗੂਗਾ ਵੀ ਤੂੰ ਕਿੰਨੀ ਕੁ ਗਲਤ ਹੈ।
ਜਿੱਦੇ ਮੈਂ ਤੇਰੀ ਸੱਸ ਨੂੰ ਬੁਲਾਇਆ ਨਾ ਕੱਲੀ ਨੂੰ, ਉਹਦੇ ਉਹ ਗੱਲਾਂ ਕਰਕੇ ਗਈ ਮੇਰੇ ਨਾਲ, ਕਹਿੰਦੀ ਮੈਂ ਤਾਂ ਵਸਾਉਣਾ ਚਾਹੁੰਦੀ ਆ, ਅੱਜ ਵੀ ਮੋੜ ਆਵੇ ਗਲਤ ਰਾਹਾਂ ਤੋਂ ਤੇ ਮੈਂ ਵਸਾਉਣਾ ਚਾਹੁੰਦੀ ਆ। ਇੱਜ਼ਤ ਤੋਂ ਵੱਡਾ ਕੁਝ ਨਹੀਂ ਹੁੰਦਾ। ਇਸ ਗੱਲ ਤੇ ਧਿਆਨ ਦੇ, ਮੇਰੇ ਵੱਲ ਦੇਖ, ਮੈਂ ਤੈਨੂੰ ਕੋਈ ਖਾ ਨਹੀਂ ਚੱਲਿਆ।
ਨਾਲੇ ਜਿਹੜੇ ਆਰਵਾਲ ਦੇ ਮਗਰ ਲੱਗੀ ਹੋਈ ਹੈ ਨਾ ਜੀ, ਉਦੋਂ ਜਦੋਂ ਅਸੀਂ ਗੱਲ ਕੀਤੀ ਉਹਦੇ ਨਾਲ, ਉਹਨੂੰ ਇੱਕੋ ਗੱਲ ਅਸੀਂ ਲਾਸਟ ਤੇ ਪੁੱਛੀ ਵੀ ਤੂੰ ਵਸਾਏਂਗਾ ਉਹਨੂੰ ਆਪਦੇ ਘਰੇ ਵਸਾ ਲੇਗਾ?
ਹੂੰ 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 ਹੂੰ
ਜੇ ਤੈਨੂੰ ਇੰਨੀ ਗੱਲ ਤੂੰ ਵਸਾ ਲਾ। ਉਹ ਕਹਿੰਦਾ ਨਾ ਜਨਾਬ, ਮੈਂ ਤਾਂ ਆਪ ਕਹਿੰਦਾ ਮੇਰੀ ਤਾਂ ਅੰਗੇਜਮੈਂਟ ਹੋਈ ਵੀ ਹੈ, ਮੈਂ ਕਿੱਥੇ ਵਸਾ ਲੂੰਗਾ ਕਹਿੰਦਾ ਜੀ। ਕਹਿੰਦਾ ਉਹ ਤਾਂ ਹੁਣ ਉਹੀ ਨਹੀਂ ਮੇਰਾ ਖੜਾ ਛੱਡਦੀ।
ਹੂੰ
ਇਹਦੇ ਦਿਮਾਗ 'ਚ ਇਹ ਕਿਤੇ ਵਹਿਮ ਆ ਵੀ ਆਪਦਾ ਘਰ ਵਸਾਵੇ ਇਹ, ਇਹਦੇ ਦਿਮਾਗ 'ਚ ਕਿਤੇ ਵਹਿਮ ਵੀ ਆਰ ਵਾਲਾ ਮੇਰੇ ਨਾਲ ਵਿਆਹ ਕਰਾ ਲਓ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਮੇਰੇ ਖਿਆਲ ਚ ਮੈਰਿਜ ਹੋ ਗਈ ਉਹਦੀ ਸ਼ਾਇਦ, ਕਿ ਨਹੀਂ ਹੋਈ?
ਨਹੀਂ ਹਲੇ ਉਹ ਹਾਂ ਨਹੀਂ ਹਲੇ ਮੈਰਿਜ ਹੋਈ ਨਹੀਂ ਉਹਦੀ ਹਲੇ ਜੀ।
ਉਦੋਂ ਕਹਿੰਦਾ ਸੀ ਇੰਗੇਜਮੈਂਟ ਹੋਈ ਸੀ। ਅੱਛਾ
ਹਾਂ ਮੈਰਿਜ ਹੋਈ ਨਹੀਂ ਹਲੇ ਉਹਦੀ, ਕੁਆਰਾ ਹੀ ਹਲੇ। ਕੁੜੀ ਬਾਹਰ ਬੂਰ ਗਈ ਵੀ ਹੈ ਹਲੇ ਉਹਦੀ, ਜਿਹਦੇ ਨਾਲ ਵਿਆਹ ਹੋਣਾ ਵਾ
ਅੱਛਾ ਅੱਛਾ, ਚਲੋ ਚੰਗੀ ਕਿਸਮਤ ਵਾਲਾ ਹੈ, ਇੱਥੇ ਮਿਹਨਤ ਕਰੀ ਜਾਂਦਾ, ਬਾਹਰਲੀ ਕੁੜੀ ਮਿਲਣ ਲੱਗੀ, ਵਧੀਆ ਗੱਲ ਹੈ।
ਬਾਹਰ ਆ ਕੁੜੀ।
ਬੀਬਾ ਮੇਰੀ ਗੱਲ ਸੁਣ, ਇਧਰ ਧਿਆਨ ਦੇ ਲੈ ਮੇਰੇ ਵੱਲ, ਠੀਕ ਹੈ?
ਹਾਂਜੀ ਹਾਂਜੀ।
ਇਹਨਾਂ ਨੂੰ ਵੀ ਸੱਦਣ ਦਾ ਤਾਂ ਫਾਇਦਾ ਵੀ ਜੇ ਇੱਥੋਂ ਕੋਈ ਨਿਬੜ ਕੇ ਜਾਵੇ ਤਾਂ। ਪਹਿਲਾਂ ਤੂੰ ਦੱਸ, ਤੂੰ ਸੁਧਾਰ ਕਰਨਾ ਆਪਦੇ ਆਪ ਚ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ,
ਹੈਂ?
ਹੁਣ ਨਹੀਂ ਗਲਤੀ ਨਹੀਂ, ਹੁਣ ਨਹੀਂ ਕੋਈ ਨਸ਼ਾ ਪੱਤਾ ਕਰਦਾ ਜੀ।
ਨਹੀਂ ਨਹੀਂ, ਦਾਰੂ ਸਸਤੀ ਕਰਾ ਦਈਏ ਸੀਐਮ ਨੂੰ ਕਹਿ ਕੇ,
ਨਹੀਂ ਜੀ ਨਹੀਂ, ਹੁਣ
ਹਾਂ, ਕਿ ਧਰਨਾ ਲਾਉਣਾ?
ਥੋੜਾ ਯਾਰ ਤੂੰ ਵੀ ਸਿਆਣਾ ਬਣ, ਘਰ ਵੱਲ ਧਿਆਨ ਦੇ।
ਨਹੀਂ ਜੀ ਨਹੀਂ ਜੀ।
ਦਾਰੂ ਦਾ ਖੜਾ ਛੱਡ ਕੇ ਜਿਹੜਾ ਸੀਐਮ ਤੱਕ ਤੂੰ ਪਹੁੰਚਾਉਂਦਾ ਸੀ ਨਾ ਉਹਦੀ ਖਬਰ, ਤੇ ਆਪਦੇ ਘਰ ਵੱਲ ਧਿਆਨ ਦੇ, ਫਿਰ ਤੇਰਾ ਘਰ ਵਸੂਗਾ।
ਇਹਨਾਂ ਨੂੰ ਵੀ ਕਹੋ ਜੀ, ਮੇਰੀ ਮਾਂ ਨੂੰ ਵੀ ਕਹੋ, ਇਹਨੂੰ ਵੀ ਕਹੋ, ਡੇਲੀ ਕਲੇਸ਼ ਨਾ ਕਰਿਆ ਕਰ।
ਤੂੰ ਵੀ ਆਖਿਆ ਕਰਨਾ, ਤੂੰ ਵੀ ਮਾੜਾ ਮੋਟਾ ਬੰਦਾ ਬਣ ਕੇ ਵਿਖਾ ਕੇ ਅਸੀਂ ਹੁਣ ਅਸੀਂ ਕਿੱਥੇ ਕਿੱਥੇ ਜਾ ਕੇ ਸਮਝਾਇਆ ਕਰਾਂਗੇ।
ਹੁਣ ਡੇਲੀ ਅਸੀਂ ਥੋੜੀ ਨਾ ਤੁਹਾਡੇ ਘਰ ਦਾ ਕਲੇਸ਼ ਮਟਾਉਣ ਆਇਆ ਕਰਾਂਗੇ।
ਨਹੀਂ, ਅੱਜ ਤੋਂ ਬਾਅਦ ਨਹੀਂ ਨਸ਼ੇ ਕਰਦਾ ਜੀ, ਠੀਕ ਹੈ।
ਬੀਬਾ ਇਹ
ਇਹ ਦਾਰੂ ਨਾ ਪੀਵੇ ਤੇ ਮੈਨੂੰ ਮਾਤਾ ਨਾ ਕੁਛ ਵੀ ਕਵੇ।
ਮਾਤਾ ਕੁਛ ਨਹੀਂ ਕਹਿੰਦੀ, ਪਰ ਅਸਲੀ ਗੱਲ ਜਿਹੜੀ ਹੈਗੀ, ਜਿਹੜੀ ਚੀਜ਼ ਦਾ ਰੌਲਾ ਹੈ, ਉਹ ਚੀਜ਼
ਮੈਂ ਹਟ ਜੂੰਗੀ, ਕਿਸੇ ਨਾਲ ਨਹੀਂ ਗੱਲ ਕਰਦੀ।
ਬਸ ਇਹਦੀ
ਪੱਕੀ ਗੱਲ ਹੈ।
ਬਸ ਗੁੱਡੀ, ਜੇ ਤੂੰ
ਡਿਊਟੀ ਹੈ, ਦਾਰੂ ਵੀ ਛੱਡੂਗਾ ਇਹ ਤੇ ਘਰੇ ਤੁਹਾਨੂੰ ਪੈਸਾ ਧੇਲਾ ਵੀ
ਬਸ ਇਹ ਦਾਰੂ ਛੱਡ ਜਵੇ
ਕਿਸੇ ਨਾਲ ਗੱਲ ਨਾ
ਦੇਊ।
ਮੈਨੂੰ ਵਧੀਆ ਸਮਝ।
ਕਰੇਂਗੀ ਤਾਂ ਮਾਤਾ ਵੀ ਨਾ ਗੱਲ ਕਰੂਗੀ ਤੇਰੇ ਨਾਲ ਕੋਈ ਉਹੋ ਜੀ।
ਇਹ ਕੰਮ ਤਾਂ ਹੀ ਦਾਰੂ ਦਾ
ਬਸ ਫਿਰ
ਜਦੋਂ ਇਹਨੇ ਦਾਰੂ ਛੱਡਤੀ, ਇਹ
ਮਾਤਾ
ਹੀ ਹੈ ਜੀ ਸਾਰਾ।
ਮੈਂ ਇਹ ਤੋਂ ਬਾਅਦ
ਤੁਹਾਨੂੰ ਘਰੇ ਪੈਸਾ ਧੇਲਾ ਵੀ ਦੇਊਗਾ।
ਕੋਈ ਕੁੜੀ ਨੂੰ ਕੁਛ ਨਹੀਂ ਕਹਿਣਾ।
ਸਾਰਾ ਸ਼ਰਾਬ ਦਾ ਕੰਮ ਹੈ ਬੂਟੇ, ਸਾਰਾ ਸ਼ਰਾਬ
ਪੁੱਤ ਮੇਰਾ ਕਿਹੜਾ
ਮੈਂ ਇਹ ਤੋਂ ਬਾਅਦ ਗੱਲ ਨਹੀਂ ਕਰਦੀ, ਮੈਨੂੰ
ਦਾ ਕੰਮ ਹੈ।
ਦਿਮਾਗ ਭਾਵੇਂ ਵੀ ਮੈਂ ਚੰਗੀ ਭਲੀ ਵਸਦੇ ਨੂੰ ਘਰ ਨੂੰ ਉਜਾੜਦਾ ਕਿਹੜਾ ਹੁੰਦਾ ਹੈ?
ਤਾਂ ਇਹ 2 ਮਿੰਟ ਦਾ ਟਾਈਮ ਨਹੀਂ ਦਿੰਦਾ ਗਾ।
ਜਦੋਂ
ਇਹ ਦਾਰੂ ਨਾ ਪੀਵੇ
ਨਹੀਂ, 2
ਪੁੱਤ ਦਾ ਘਰ ਵਸੇ ਤੇ।
ਨਾ ਜੀ।
ਲੈ ਵੀ ਗੱਲ ਸੁਣ ਲਾ ਹੁਣ, ਇੱਧਰ ਜਾ ਕੇ ਮੇਰੇ ਕਣੀ।
ਮਿੰਟ ਦਾ ਵੀਰ ਜੀ ਮੈਨੂੰ ਟਾਈਮ ਨਹੀਂ ਦਿੰਦਾ ਹੈਗਾ। 10 ਜਦੋਂ ਮਤਲਬ ਆਉਂਦਾ ਘਰੇ ਇਹ ਤੇ ਉਦੋਂ ਇਹ ਡੱਕਿਆ ਹੁੰਦਾ ਹੈ, ਤੇ 10 ਅਗਲਾ ਜੇ ਰੋਟੀ ਫੜਾਉਂਦਾ ਤੇ ਨਾਲ ਦੀ ਨਾਲ ਰੋਟੀਆਂ ਖਾ ਕੇ ਇਹਨੇ ਪੈ ਜਾਣਾ ਹੁੰਦਾ। ਕਿਸੇ ਦੀ ਸੁਣਨੀ ਨਹੀਂ ਹੁੰਦੀ ਵੀ ਮੇਰੀ ਮਾਂ ਨੇ ਅੱਜ ਤੈਨੂੰ ਕੀ ਬੋਲਿਆ ਜਾਂ ਤੂੰ ਉਹਨੂੰ ਕੀ ਬੋਲੀ ਜਾਂ ਤੇਰਾ ਦਿਨ ਕਿਵੇਂ ਲੰਘਿਆ। ਜਦੋਂ
ਮੈਂ ਸਮਝਦਾ, ਮੈਂ ਸਮਝ ਗਿਆ ਤੇਰੀ ਭਾਵਨਾ ਵੀ ਦੁੱਖ ਸੁੱਖ ਜਿਹੜਾ ਹੁੰਦਾ ਹੈ ਜਿਹੜਾ ਤੁਹਾਡਾ, ਮੈਂ
ਨਹੀਂ ਸਹੀ ਹੈ ਜੀ।
ਹਾਂਜੀ, ਤੇ ਮੈਨੂੰ ਜਦੋਂ ਪੁੱਛਣਾ ਨਹੀਂ ਤੇ ਫਿਰ ਮੈਂ ਦੱਸ ਕਿੱਧਰ ਜਾਂਦੀ।
ਸਮਝਦਾ। ਚਲੋ ਕੋਈ ਗੱਲ ਨਹੀਂ, ਉਹਦਾ ਮਤਲਬ ਇਹ ਨਹੀਂ ਹੁੰਦਾਗਾ ਕਿ ਜੇ ਦੁੱਖ ਸੁੱਖ ਨਹੀਂ ਪੁੱਛਦਾ ਇਹਨੂੰ ਕਦੇ ਅੱਗਾ ਪਿੱਛਾ ਕਰਕੇ ਸਮਝਾ ਲਈਦਾ ਸਮੇਂ ਦਾ। ਇਹ ਨਹੀਂ ਮਤਲਬ ਹੁੰਦਾ ਕਿ ਤੁਸੀਂ ਬਾਹਰ ਜਿਹੜਾ ਆਰਓ ਵਾਲਿਆਂ ਨਾਲ ਸੈਟਿੰਗ ਕਰ ਲਓ, ਦੁੱਧ ਵਾਲਿਆਂ ਨਾਲ ਸੈਟਿੰਗ ਕਰ ਲਓ, ਬਿੱਲ ਦੇ,
ਚਲੋ ਮੈਂ ਮੰਨਦੀ ਹਾਂ ਮੈਥੋਂ ਗਲਤੀ ਹੋ ਗਈ।
ਠੀਕ ਹੈ ਨਾ? ਚੰਗੀ ਗੱਲ ਹੈ ਕਿ ਤੈਨੂੰ ਹਲੇ ਵੀ ਅਹਿਸਾਸ ਹੈ ਇਸ ਗੱਲ ਦਾ, ਨਹੀਂ ਤਾਂ ਆਹ ਬੰਦੇ ਜਿਹੜੇ ਜੇ ਇਹਨਾਂ 'ਚ ਮਾੜੀ ਮੋਟੀ ਅਣਖ ਹੋਈ ਨਾ ਤੂੰ ਲੈ ਕੇ ਆਂਦੇ ਆ, ਤਾਂ ਇਹਨਾਂ ਦੀ ਨੀਵੀਂ ਜ਼ਰੂਰ ਪਊਗੀ ਆਪਦੇ ਆਪ ਦੇ ਵਿੱਚ ਵੀ ਅਸੀਂ ਕੀ ਕਰਨ ਗਏ ਸੀ, ਅਸੀਂ ਮੋਹਤਬਰ ਬਣ ਕੇ ਉੱਥੇ ਗਏ ਸੀ ਥਾਣੇ ਦੇ ਵਿੱਚ, ਤੇ ਉੱਥੇ ਨਿਬੜਿਆ ਕੀ।
ਅੱਜ ਤੋਂ ਬਾਅਦ
ਨਹੀਂ, ਮੈਂ ਗੱਲ ਨਹੀਂ ਕਿਸੇ ਨਾਲ ਵੀ ਕਰਦੀ।
ਜੇ ਬਾਈ ਚਾਂਸ ਤੇਰੀ ਉਹਨੂੰ ਕਾਲ, ਮਿਸ ਕਾਲ, ਮੈਸੇਜ, ਤੇਰੀ WhatsApp ਕਾਲ, ਤੇਰੀ ਵੀਡੀਓ ਕਾਲ ਕੋਈ ਸਾਬਤ ਹੋ ਜੇ ਫੇਰ ਅੱਜ ਤੋਂ ਬਾਅਦ?
ਜਿਹੜਾ ਕੁਛ ਮਰਜ਼ੀ ਕਰ ਲੈਣਾ, ਬਾਕੀ ਤੁਸੀਂ ਬੈਠੇ ਆ ਤੇ ਬਾਕੀ ਮੈਂ ਨਹੀਂ, ਮੈਂ ਨੰਬਰ ਹੀ ਚੇਂਜ ਕਰ ਲੈਣਾ।
ਇਹ ਨਾ ਸੋਚਿਓ ਵੀ ਸਾਨੂੰ ਕੁਝ ਪਤਾ ਨਹੀਂ ਲੱਗਣਾਗਾ, ਅਸੀਂ ਇੱਕ ਮਿੰਟ 'ਚ
ਦੇਖ ਲੈ
ਨਹੀਂ ਨਹੀਂ, ਮੈਂ ਨੰਬਰ ਹੀ ਚੇਂਜ
ਸਾਰੀ ਡਿਟੇਲ ਕੱਢ ਲੈਣੀ ਆ।
ਕੁੜੀਏ,
ਕਰ ਦੇਣਾ ਮੈਂ।
ਵਧੀਆ ਗੱਲ ਕੀਤੀ ਹੈ, ਵਧੀਆ ਗੱਲ ਕੀਤੀ ਹੈ ਵੀ ਨੰਬਰ ਚੇਂਜ ਕਰ ਲੈਣਾ, ਅਸਲ ਗੱਲ ਜਿਹੜੀ ਹੁੰਦੀ ਹੈ।
ਹਾਂ, ਨੰਬਰ ਚੇਂਜ ਕਰ ਲੈਣਾ, ਸਭ ਤੋਂ ਵਧੀਆ ਗੱਲ ਆ। ਤੇ ਤੇਰੀ ਵੀ ਗੱਲ ਸੁਣ ਲਾ ਵੀ, ਆਪਦੇ ਘਰ ਵਾਲੇ ਨੂੰ ਟਾਈਮ ਦੇ,
ਦੁਬਾਰਾ ਅਸੀਂ ਤੇਰੇ ਕਦੇ ਮਗਰ ਨਹੀਂ ਆਉਣਾ ਅਸੀਂ ਵੀ। ਸਾਡੀ ਗੱਲ ਜੋ ਦੱਸ ਕੇ ਲਿਆਂਦੀ ਸੀ ਉਹ ਨਿਕਲੀ ਨਹੀਂ।
ਇੱਕ ਮਿੰਟ, ਹਾਂ ਮੁਰਸ਼ਿਦ ਕੀ ਕਹਿ ਰਹੇ ਹੋ?
ਆਪਦੇ ਘਰ ਵਾਲੇ ਨੂੰ ਟਾਈਮ ਦੇ, ਠੀਕ ਹੈ ਨਾ? ਜਿਹੜੀ ਚੀਜ਼ ਨੂੰ ਲੋੜ ਆ, ਜਿਹਦੇ ਕਰਕੇ ਉਹਨੂੰ ਤੂੰ ਵਿਆਹ ਕੇ ਲੈ ਕੇ ਆਏਗਾ, ਚਾਰ ਪੈਸੇ ਦੇ ਉਹਨੂੰ ਘਰੇ, ਜਿਹਦੇ ਕਰਕੇ ਜੇ ਉਹ ਤੂੰ ਉਹਨੂੰ ਕੋਈ ਪੈਸਾ ਧੇਲਾ ਨਹੀਂ ਦਿੰਦਾ, ਕੀ ਨਹੀਂ ਲੋੜ ਹੁੰਦੀ ਘਰੇ ਬੁੜੀਆਂ ਨੂੰ?
ਠੀਕ।
ਤੂੰ ਸਾਰੇ ਪੀ ਕੇ ਦਾਰੂ 'ਚ ਰੋੜ ਦਿੰਦਾ ਹੈਗਾ।
ਨਹੀਂ ਜੀ ਨਹੀਂ, ਹੁਣ ਨਹੀਂ ਪੀਂਦਾ ਜੀ।
ਬਾਈ ਤੂੰ ਮੁੜ ਕੇ ਤੇਰੇ ਵੱਲੋਂ ਲਾਂਭਾ ਨਾ ਆਵੇ, ਨਹੀਂ ਤੇਰੇ ਤੇ ਕਟਾਪਾ ਚੜੂਗਾ ਹੁਣ।
ਠੀਕ।
ਇਹਦੇ ਪਟਾ ਫੇਰਾਂਗੇ ਪੱਕਾ ਫਿਰ ਆਪਾਂ। ਬੀਬਾ ਨੰਬਰ ਆਪ ਲੈ ਕੇ ਜਾਏਂਗੇ ਕਿ ਇਹ ਲਿਆ ਕੇ ਦੇਊਗਾ ਤੈਨੂੰ ਨਵਾਂ?
ਨਹੀਂ, ਆਪੇ ਲੈ ਕੇ ਦੇਣਾ।
ਇਹ ਲੈ ਕੇ ਦੇਊਗਾ, ਪੱਕੀ ਗੱਲ ਹੈ? ਭੈਣ ਜੀ ਇੱਕ ਗੱਲ ਦੱਸੋ,
ਨਹੀਂ।
ਹਾਂਜੀ
ਤੁਸੀਂ ਕਿਹਾ ਵੀਡੀਓ ਕਾਲ ਤੇ ਵੇਖਿਆ ਸੀ ਇਹਨੂੰ ਆਰਓ ਵਾਲੇ ਨਾਲ, ਕੋਈ ਉਦੋਂ ਬਿਨਾਂ ਘਰੋਂ ਬਾਹਰ ਅੰਦਰ ਜਾਂਦੀ, ਕੁਝ ਹੋਰ ਕਰਦੀ, ਜਿਵੇਂ ਉਹਦੇ ਤੁਸੀਂ ਕਿਹਾ ਬਾਜ਼ਾਰ ਸਮਾਨ ਲੈਣ ਆਈ ਸੀ, ਕੰਪਲੇਂਟ ਦੇ ਗਈ ਇਹ,
ਹਾਂਜੀ। ਪੁੱਤ ਵੀ ਮੈਂ ਕਹਿੰਦੀ ਆ ਵੀ ਆਪਦਾ ਤਿਆਰ ਬਿਆਰ ਹੋ ਕੇ ਵਧੀਆ ਘਰੇ ਘਰ ਦਾ ਕੰਮ ਕਰੇ, ਇਹ ਨਾ ਹੋਵੇ ਤਿਆਰ ਬਿਆਰ ਹੋਵੇ ਤੇ ਪਰਸ ਪਾਵੇ ਤੇ ਚੱਕੇ ਮੰਡੀ ਤੁਰ।
ਕਿੰਨਾ ਕੁ ਆਉਂਦੀ ਆ ਬਾਜ਼ਾਰ? ਜਿਵੇਂ ਉਦੋਂ ਆਈ ਸੀ ਤੁਸੀਂ ਕਿਹਾ ਵੀ ਆਈ ਤਾਂ ਮੈਂ ਤਾਂ ਕਿਹਾ ਵੀ ਬਾਜ਼ਾਰ ਕੁਝ ਲੈਣ ਗਈ ਹੋਊ ਆਪਦਾ, ਤੇ ਕਰ ਗਈ ਤੁਹਾਡੀ ਕੰਪਲੇਂਟ ਵੀ ਸੱਸ ਤੰਗ ਕਰਦੀ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਗੇੜੇ ਲਾਉਂਦੀ ਬਾਜ਼ਾਰ ਇਹ ਦੋ ਤਿੰਨ?
ਐਂ ਤਾਂ ਵੀਰ ਜੀ ਲਾਉਂਦੀ ਨੀ ਗੀ, ਮਹੀਨੇ 2 ਮਹੀਨੇ ਤੋਂ ਆਉਂਦੀ ਬਾਜ਼ਾਰ ਤਾਂ।
ਅੱਛਾ, ਮਤਲਬ ਐ ਨਹੀਂ ਵੀ ਦਿਹਾੜੀ 'ਚ
ਹਾਂ। ਆ ਨਹੀਂ, ਆਏ ਨਹੀਂ ਆਉਂਦੀ, ਲੋਕਾਂ ਵਾਂਗੂ ਨਹੀਂ ਫਿਰਦੀ। ਮੈਂ ਐਵੇਂ ਕਹਿ ਉਹ ਵੀ ਬਗਾਨੀ ਧੀ ਤਾਂ ਆਪਦੀ ਧੀ ਹੁੰਦੀ ਹੈ।
ਬਿੱਲੀ ਵਾਲਾ ਗੇੜ ਨਹੀਂ ਹੈਗਾ ਵੀ ਗੇੜੇ ਕੱਢੀ ਜਾਣੇ।
ਨਹੀਂ, ਬਿੱਲੀ ਵਾਲਾ ਗੇੜ ਨਹੀਂ, ਹਜੇ ਸ਼ੁਰੂ ਹੁੰਦੀ ਆ ਬਾਤ ਜਾਂਦੀ ਕਿ ਮੈਂ ਕਹਿੰਦੀ ਵੀ ਇੱਥੇ ਹੀ ਸੰਭਲ ਜੇ, ਘਰ ਵਸਦਾ ਰਹਿ ਜੇ। ਮੇਰਾ ਪੁੱਤ ਹੈਗਾ ਸ਼ਰਾਬੀ ਕਬਾਬੀ, ਇਹਨੂੰ ਤਾਂ ਕੋਈ ਹੋਰ ਵੀ ਨਹੀਂ ਹੋਣਾ, ਇਹਨੂੰ ਤਾਂ ਕੋਈ ਹੋਰ ਵੀ ਜੁੜ ਜੂਗਾ।
ਭੈਣ ਜੀ ਇੱਕ ਗੱਲ ਦਾ ਧਿਆਨ ਰੱਖਿਓ, ਤੁਹਾਡੇ ਮੁੰਡੇ ਨੇ ਸਾਡੇ ਸਾਹਮਣੇ ਕਿਹਾ ਵੀ ਮੈਂ ਸ਼ਰਾਬ ਛੱਡੂੰਗਾ।
ਹਾਂਜੀ। ਠੀਕ ਆ ਪੁੱਤ।
ਜਿਹੜਾ ਬੰਦਾ ਨਿੱਤ ਦਾ ਪੀਣ ਵਾਲਾ ਨਾ, ਚਿੱਟੇ ਵਾਲੇ ਤਾਂ ਹੀ ਮਰੇ ਜਾਂਦੇ ਜਿਹੜੇ ਇੱਕ ਵਾਰੀ ਲੱਗ ਗਏ ਨਾ, ਕਿਸੇ ਵੀ ਸਿੰਥੈਟਿਕ ਨਸ਼ੇ ਤੇ ਲੱਗ ਗਏ, ਉਹ ਮਰੀ ਤਾਂ ਹੀ ਜਾਂਦੇ ਆ ਵੀ ਉਹਨਾਂ ਨੇ ਕਮਜ਼ੋਰੀ ਬਣਾ ਲਈ।
ਠੀਕ ਆ।
ਤੁਹਾਡੇ ਮੁੰਡੇ ਨੇ ਪਿਛਲੇ 4-5 ਸਾਲਾਂ 'ਚ ਸ਼ਰਾਬ ਵਾਲੀ ਬਣਾ ਲਈ ਕਮਜ਼ੋਰੀ ਆਪਦੀ। ਤੁਸੀਂ ਕੋਸ਼ਿਸ਼ ਕਰੋ ਇਹਨੂੰ ਦੁੱਧ ਦਹੀਂ ਦੇਣ ਦੀ, ਤੁਸੀਂ ਕੋਸ਼ਿਸ਼ ਕਰੋ ਮੇਰਾ ਨੰਬਰ ਮੁੰਸ਼ੀ ਜੀ ਕੋਲੋਂ ਲੈ ਜਾਓ, ਮੇਰਾ ਪਰਸਨਲ ਨੰਬਰ ਲੈ ਜਾਓ ਮੁੰਸ਼ੀ ਜੀ ਕੋਲੋਂ।
ਠੀਕ ਆ ਪੁੱਤ। ਠੀਕ ਆ ਪੁੱਤ। ਠੀਕ ਹੈ ਜੀ।
ਜੇ ਤੁਹਾਨੂੰ ਲੱਗੇ ਵੀ ਰੋਜ਼ਾਨਾ ਵਾਲਾ ਕੰਮ ਕਰਦਾ ਸ਼ਰਾਬ ਵਾਲਾ ਇਹ, ਤੁਸੀਂ ਮੈਨੂੰ ਫੋਨ ਕਰਨਾ, ਠੀਕ ਹੈ? ਮੈਂ ਲੰਮਾ ਪਾ ਕੇ ਕੁੱਟੂੰਗਾ, ਪਰ ਜੇ ਜਿਵੇਂ ਤੁਹਾਡੀ ਨੂੰਹ ਨੇ ਅੱਜ ਕਹਿਤਾ ਵੀ ਮੈਂ ਨੰਬਰ ਨਵਾਂ ਲੈ ਕੇ ਜਾਊਂਗੀ, ਜੇ ਮੇਰੇ ਨੰਬਰ ਚੋਂ ਮੇਰੇ ਆਪਦੇ ਭੈਣਾਂ ਭਰਾਵਾਂ ਤੋਂ ਬਿਨਾਂ, ਮੇਰੇ ਆਪਦੇ ਪਰਿਵਾਰ ਤੋਂ ਬਿਨਾਂ ਕੋਈ ਹੋਰ ਨੰਬਰ ਨਿਕਲ ਆਵੇ ਤਾਂ ਜੋ ਮਰਜ਼ੀ ਕਰ ਲਿਓ।
ਧੰਨਵਾਦ ਪੁੱਤ ਜੀ ਨੇ। ਠੀਕ ਆ।
ਜੇ ਤੁਹਾਨੂੰ ਇਹਦੇ ਵਿੱਚ ਕੁਝ ਲੱਗੇ ਹੇਰ ਫੇਰ ਤਾਂ ਤੁਸੀਂ ਮੈਨੂੰ ਦੱਸ ਦਿਓ, ਸਾਨੂੰ ਕਾਰਵਾਈਆਂ ਬਹੁਤ ਪਾਉਣੀਆਂ ਆਉਂਦੀਆਂ, ਜਲੂਸ ਸਾਨੂੰ ਬਹੁਤ ਕੱਢਣਾ ਆਉਂਦਾ ਬੰਦੇ ਦਾ, ਅਸੀਂ ਕੱਢ ਲੈਂਦੇ ਹੁੰਦੇ ਆ, ਠੀਕ ਹੈ?
ਠੀਕ। ਠੀਕ ਹੈ। ਠੀਕ ਹੈ।
ਦੇਖ ਬੀਬਾ, ਤੈਨੂੰ ਕਿਸੇ ਕਿਸਮ ਦੀ ਕੋਈ ਤੰਗੀ ਇਹਦੇ ਵੱਲੋਂ ਲੱਗੇ, ਤੇਰੀ ਸੱਸ ਵੱਲੋਂ ਲੱਗੇ, ਤੂੰ ਵੀ ਨੰਬਰ ਲੈ ਜੀ ਪਰਸਨਲ ਮੇਰਾ, ਬੇਸ਼ੱਕ ਇਹਨਾਂ ਕੋਲੋਂ, ਮੁੰਸ਼ੀ ਜੀ ਕੋਲੋਂ, ਬੇਸ਼ੱਕ ਤੂੰ ਆਪ ਜੇ ਅੱਗੇ ਆ ਗਈ ਤਾਂ ਦੁਬਾਰਾ ਆ ਕੇ ਕੰਪਲੇਂਟ ਕਰ ਜੀ, ਪਰ ਸੁਧਾਰ ਕਰਨਾ ਹੈ। ਸਾਡੇ ਵਾਸਤੇ ਇਹ ਬਹੁਤ ਚੰਗਾ ਮੈਸੇਜ ਹੋਊਗਾ, ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੋਊਗੀ ਜੇ ਅੱਜ ਤੂੰ ਆਪਦੇ ਪੈਰ ਜਿਹੜੇ ਪਾਸੇ ਨੂੰ ਗਏ ਪਛਾਂਹ ਮੋੜ ਲੈ, ਤੇਰਾ ਬੰਦਾ ਜਿਹੜੇ ਰਾਹਾਂ ਤੇ ਤੁਰ ਪਿਆ ਆਪਦੇ ਪੈਰ ਪਛਾਂਹ ਮੋੜ ਲੈ, ਚੰਗਾ ਇਨਸਾਨ ਬਣ ਜੇ। ਤੇ ਤੁਹਾਡੀ ਜਿਹੜੀ ਮਾਂ ਨਾ, ਇਹ ਮੈਂ ਸੱਸ ਨਹੀਂ ਕਹਿੰਦਾ, ਠੀਕ ਹੈ, ਪੁੱਤ ਦੇ ਕੇ ਧੀ ਬਣਾਈ ਹੁੰਦੀ ਹੈ, ਨੂੰਹ ਨਹੀਂ। ਅੱਜ ਦਾ ਜਿਹੜਾ ਸਮਾਂ, ਜੇ ਤੁਸੀਂ ਸੌਖੇ ਵਸਣ ਲੱਗ ਪਏ ਤਾਂ ਮੈਨੂੰ ਲੱਗੂਗਾ ਕਿ ਮੇਰੀ ਜਿਹੜੀ ਤੀਰਥ ਯਾਤਰਾ ਹੋਊਗੀ।
ਠੀਕ ਹੈ ਭੈਣ ਜੀ।
ਠੀਕ ਹੈ ਪੁੱਤ, ਸ਼ਾਬਾਸ਼ ਹੈ ਤੇਰੀ। ਮੇਰੀ ਧੀ ਹੈ ਇਹ, ਅੱਜ ਤੋਂ ਬਾਅਦ ਨੂੰਹ ਨਹੀਂ ਗੀ। ਜੇ ਇਹਨੇ ਕੋਈ ਜੋਬ ਕਰਨੀ ਹੈ, ਸਾਨੂੰ ਖੁੱਲ੍ਹ ਕੇ ਦੱਸ ਦੇਵੇ, ਅਸੀਂ ਉੱਥੇ ਲਾ ਦਿੰਨੇ ਆਂ।
ਕੁੜੀਏ ਤੂੰ ਵੀ ਦੱਸ। ਕੁੜੀਏ ਤੂੰ ਵੀ ਦੱਸ, ਉਹ ਮਾਤਾ ਕਹਿੰਦੀ ਵੀ ਮੇਰੀ ਧੀ ਹੈ, ਮੇਰੇ ਵੱਲ ਵੇਖ ਕੇ ਦੱਸ।
ਮੈਂ ਵੀ ਇਹਨਾਂ ਨੂੰ ਮਾਂ ਹੀ ਸਮਝੂੰਗੀ ਆਪਦੀ ਤੋਂ ਬਾਅਦ।
ਗੱਲਾਂ ਹੁਣ ਖੜੀਆਂ ਹੋ ਕੇ ਫਿਰ ਦੋਨੇ ਜਾਣੇ ਜੱਫੀਆਂ ਪਾ ਲਓ ਆਪ ਚ, ਮਾਵਾਂ ਧੀਆਂ ਵਾਂਗੂ ਮਿਲ ਲਓ ਹੁਣ ਖੜੀਆਂ ਹੋ ਕੇ।
ਮਿਲੋ ਫਿਰ। ਆਹ ਹਾਸਾ ਚਾਹੀਦਾ ਤੁਹਾਡੇ ਚਿਹਰਿਆਂ ਤੇ।
ਚਲੋ ਸਾਡੇ ਵੀ ਮਨ ਨੂੰ ਤਸੱਲੀ ਹੋਈ ਹੈ ਜੀ,
ਧੰਨ ਭਾਗ ਹੈ ਤੁਹਾਡੇ ਜਿਨ੍ਹਾਂ ਨੇ
ਨਹੀਂ, ਤੁਹਾਡਾ ਧੰਨਵਾਦ ਜੀ।
ਠੀਕ ਹੈ ਨਾ, ਜੇ ਕਿਸੇ ਦਾ ਘਰ ਵਸਿਆ ਹੈਗਾ
ਮੇਰੇ ਘਰ ਵਸਾਤਾ, ਮੇਰੇ ਪੁੱਤ ਦਾ ਘਰ ਵਸ ਗਿਆ ਤੇ ਠੀਕ ਹੈ ਜੀ।
ਇਹਨੂੰ ਨੰਬਰ ਨਵਾਂ ਲੈ ਦਿਓ।
ਤੇ ਨੰਬਰ ਤੂੰ ਲਿਆ ਕੇ ਦੇਣਾ ਵੀ ਤੇਰੀ ਜ਼ਿੰਮੇਵਾਰੀ ਆ, ਤੇ ਨੰਬਰ ਕਿੱਥੋਂ ਲੈ ਕੇ ਆਉਣਾ ਤੈਨੂੰ ਪਤਾ?
ਤੂੰ ਗੱਲ ਨੰਬਰ ਤੂੰ ਲੈ ਕੇ ਦੇਣਾ। ਤੇਰੀ ਸ਼ਰਾਬ ਦੀ ਕੰਪਲੇਂਟ ਆ ਗਈ ਨਾ, ਤਾਂ ਮੈਂ ਤੂੰ ਇਹ ਸਮਝ ਲੈ ਵੀ ਤੈਨੂੰ ਲੱਤਾਂ ਤੇ ਤੁਰਨ ਜੋਗਾ ਨਹੀਂ ਛੱਡਣਾ। ਠੀਕ ਹੈ?
ਧਿਆਨ ਰੱਖੀ ਕੁੜੀ ਅੱਗੇ ਤੋਂ, ਕੋਈ ਲਾਂਭਾ ਨਾ ਆਵੇ।
ਤੁਸੀਂ ਦੂਰੋਂ ਆਏ ਚੱਲ ਕੇ, ਚਾਹ ਪਾਣੀ ਕੁਝ ਪੀਣਾ, ਠੰਡਾ ਠੰਡਾ ਕੁਝ?
ਬਸ ਜੀ।
ਨਹੀਂ, ਕਵੇਲਾ ਹੋਈ ਜਾਂਦਾ ਬੱਚਿਆਂ ਦਾ।
ਥੋੜਾ ਧਿਆਨ ਦਿਓ ਤੁਸੀਂ ਵੀ ਇਸ ਗੱਲ ਤੇ, ਠੀਕ ਹੈ?